ਚੀਕਾਂ ਕਢਾ ਦਿਆਂਗੇ ਇਹਨਾਂ ਦੀਆਂ ਚੀਕਾਂ। Punjab 'ਚ ਅੱਗ ਲਾਉਣ ਦੀ ਸਾਜ਼ਿਸ਼ ਹੈ। ਜਿਹੜੀ ਭਾਈਚਾਰਕ ਮਾਮੂਲੀ ਝਗੜਾ ਨਹੀਂ ਹੈ।
ਇੱਕ ਮਾਮੂਲੀ ਝਗੜੇ ਨੂੰ ਐਡਾ ਵੱਡਾ ਬਣਾ ਦੇਣਾ, ਇਹ ਸਾਜ਼ਿਸ਼ ਕਿਹਦੀ ਹੈ?
ਜੇ ਤੁਸੀਂ ਜੈ ਸ਼੍ਰੀ ਰਾਮ ਪੰਜਾਬ ਦੇ ਵਿੱਚ ਬੈਨ ਕਰਾਉਣਾ ਚਾਹੁੰਦੇ ਜੇ, ਹਿੰਦੂ ਨੂੰ ਕੁੱਟ ਕੁੱਟ ਕੇ ਜਲੀਲ ਕੀਤਾ, ਅੱਜ ਤੱਕ ਉਹਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੋਈ, ਉਦੋਂ ਕਿਸੇ ਨੇ ਥਾਣੇ ਤੱਕ ਚੁੱਕ ਕੇ ਨਹੀਂ ਲਿਆਂਦਾ। ਕੀ ਅਸੀਂ ਕਮਜ਼ੋਰ ਆ Punjab 'ਚ? Punjab ਦੇ ਵਿੱਚ ਅੱਗ ਲਾਉਣ ਦੀ ਤਿਆਰੀ ਹੈ ਜੀ, ਤਿਆਰੀ ਹੋਣ ਦੀ ਹੈ ਹਾਲੇ ਤੱਕ।
ਕੌਣ ਕਰ ਰਿਹਾ?
ਦੇਖੋ ਕੌਣ ਕਰ ਰਿਹਾ, ਕਿਹੜੀ ਸ਼ਿਵ ਸੈਨਾ ਲੈ ਉਹਨੂੰ ਜਦੋਂ ਉਹਨੂੰ ਕੁੱਟਿਆ, ਨਾ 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 ਨਾ, ਜਦੋਂ ਉਹਨੂੰ ਕੁੱਟਿਆ, ਕੁੱਟ ਕੇ ਆਈ ਲਵ ਮੁਹੰਮਦ ਦੇ ਨਾਰੇ ਲਾਈ ਜਾ ਰਹੇ ਆ, ਇਹ ਕਿੱਦਾਂ ਦੀ ਗੱਲ ਹੋਈ?
ਸ਼ਿਵ ਸੈਨਾ ਕਰ ਰਹੀ। ਆਪਣੀ ਕੋਈ ਲੜਾਈ ਹੋ ਗਈ, ਝਗੜਾ ਹੋ ਗਿਆ ਤਾਂ ਉਹਨੂੰ ਅਸੀਂ ਧਾਰਮਿਕ ਜੈ ਸ਼੍ਰੀ ਰਾਮ ਨਾਲ ਜੋੜ ਦਾਂਗੇ।
ਤੁਸੀਂ Punjab ਨੂੰ ਬੰਗਾਲ, ਯੂਪੀ, ਬਿਹਾਰ ਬਣਾਉਣਾ ਚਾਹੁੰਦੇ ਹੋ ਕਿ Punjab ਦੇ ਵਿੱਚ ਗੁੰਡਾਗਰਦੀ ਨਹੀਂ ਚੱਲਣ ਦੇਣੀ ਅਸੀਂ ਕਿਸੇ ਦੀ।
ਇਹੋ ਤਾਂ ਮੈਂ ਪੁੱਛ। ਅੱਛਾ, ਇੱਕ ਚੀਜ਼।
ਕਮਿਸ਼ਨਰ ਇਹਨਾਂ ਦੇ ਪਰਚਾ ਦਰਜ ਕਰਦੇ, ਨਹੀਂ ਤੇ Punjab ਦੀਆਂ ਸਾਰੀਆਂ ਸੜਕਾਂ ਜਾਮ ਕਰਾਂਗੇ, Punjab ਬੰਦ ਦੀ ਕਾਲ ਦੇਵਾਂਗੇ।
ਹੂੰ ਹੂੰ
ਜਦੋਂ ਤੇ ਆਈ ਲਵ ਮੁਹੰਮਦ ਦੇ ਨਾਰੇ ਵੱਜ ਰਹੇ ਆ, ਉਹਨੇ ਜੈ ਸ਼੍ਰੀ ਰਾਮ ਕਹਿਤਾ, ਕੀ ਗੁਨਾਹ ਕਰ ਲਿਆ ਉਹਨੇ?
ਹੂੰ ਅੱਛਾ, ਇਹ ਦੱਸੋ, ਤੁਹਾਨੂੰ ਤੇ ਹੁਣ ਮੌਕਾ ਮਿਲ ਗਿਆ ਹੈ ਸਿਆਸਤ ਕਰਨ ਦਾ ਵੀ ਔਰ
ਓਏ ਅਸੀਂ ਸਿਆਸਤ ਨਾ ਤੇ ਅਸੀਂ ਕਦੀ ਇਲੈਕਸ਼ਨ ਲੜੀ ਹੈ, ਨਾ ਲੜਨੀ ਹੈ।
ਹੂੰ
ਉਹ ਕਿੱਥੇ ਗਿਆ ਚਰਨਜੀਤ ਸਿੰਘ ਚੰਨੀ, ਜਿਹਨੂੰ ਲੋਕਾਂ ਨੇ ਡੇਢ ਲੱਖ ਤੇ ਜਿਤਾਇਆ?
ਹੂੰ
ਕੀ ਗੱਲ, ਉਹ ਚੰਨੀ ਮੁਸਲਿਮ ਸਮਾਜ ਦਾ, ਮੁਸਲਿਮ ਸਮਾਜ ਨੇ ਜਿਤਾਇਆ ਜਲੰਧਰ ਚ? ਤੁਹਾਡਾ ਕੋਈ ਮੰਤਰੀ ਦਾ ਬਿਆਨ ਨਹੀਂ ਆਇਆ। ਮੈਂ ਅਮਨ ਅਰੋੜਾ ਜੀ ਨੂੰ ਬੇਨਤੀ ਕਰਨਾ ਕਿ ਤੁਸ ਤੁਹਾਡਾ ਹਾਲੇ ਤੱਕ ਬਿਆਨ ਨਾ ਆਣਾ, ਇਹ ਵੀ ਕਿਤੇ ਨਾ ਕਿਤੇ ਇੱਕ ਫੇਲੀਅਰ ਹੈ।
ਵੀ ਇਹ ਤਾਂ ਕੰਮ ਹੀ ਬੜਾ ਸੌਖਾ। ਹੁਣ ਤਾਂ Punjab ਦੇ ਵਿੱਚ ਇਹ ਇੱਕ ਨਵੀਂ ਲਹਿਰ ਚੱਲ ਪਏਗੀ, ਕਿਤੇ ਵੀ ਕਿਸੇ ਨੂੰ ਟਾਰਗੇਟ ਕਰਨਾ ਹੈ, ਕਿਸੇ ਟੋਪੀ ਵਾਲੇ ਨੂੰ ਖਾਸ ਕਰਕੇ ਕਰਨਾ ਹੈ, ਦਾੜ੍ਹੀ ਵਾਲੇ ਨੂੰ ਕਰਨਾ ਹੈ, ਇਹ ਤਾਂ ਸੌਖਾ ਹੋ ਗਿਆ ਕਿ ਇਹਨੇ ਜੀ ਜੈ ਸ਼੍ਰੀ ਰਾਮ ਮੈਂ ਕਿਹਾ ਜੀ ਮੈਨੂੰ ਪੈ ਗਏ, ਭਾਵੇਂ ਪੈਸੇ ਦੇ ਲੈਣ ਦੇ ਤੋਂ।
ਆਪਾਂ ਦੇਖੋ ਯਾਰ, ਹਿੰਦੂ ਹਿੰਦੂਆਂ ਨਾਲੋਂ ਵੱਧ
ਆਈ ਲਵ ਰਾਮ ਕਹਿੰਦੇ ਆ ਤੇ ਕੋਈ ਗਲਤ ਹੈ, ਆਈ ਲਵ ਵਾਹਿਗੁਰੂ ਕਹਿੰਦੇ ਆ ਤੇ ਕੋਈ ਗਲਤ ਹੈ, ਆਈ ਲਵ ਯਿਸੂ ਕਹਿੰਦੇ ਆ ਤੇ ਕੋਈ ਗਲਤ ਹੈ, ਤੇ ਜੋ ਆਈ ਆਈ ਲਵ ਮੁਹੰਮਦ ਕਹਿੰਦੇ ਤੇ ਜਿਹਨਾਂ ਤੁਹਾਨੂੰ ਕੀ ਇਤਰਾਜ਼ ਹੈ?
ਨਹੀਂ ਗਲਤ, ਨਹੀਂ ਗਲਤ। ਤੇ ਜੇ ਕਿਸੇ ਨੇ ਜੈ ਸ਼੍ਰੀ ਰਾਮ ਕਹਤਾ, ਇਹਨਾਂ ਨੂੰ ਕੀ ਪ੍ਰੋਬਲਮ? ਨੂੰ ਕੁੱਟਿਆ ਕਿਉਂ ਇਹਨਾਂ ਨੇ? ਪੂਰੇ Punjab ਦੇ ਵਿੱਚ ਸੜਕਾਂ ਜਾਮ ਕਰਾਂਗੇ। ਗੱਲ ਇੱਥੇ ਪ੍ਰਭੂ ਰਾਮ ਦੀ ਆ।
ਹੂੰ
ਅੱਜ ਇਹਨਾਂ ਨੇ ਕੀਤਾ, ਕੱਲ ਨੂੰ ਕੋਈ ਹੋਰ ਕਰੇਗਾ, ਕੱਲ ਕੱਲ ਕੋਈ ਪਠਾਨਕੋਟ 'ਚ ਕਰੇਗਾ, ਕੋਈ ਜਲੰਧਰ 'ਚ, ਕੋਈ ਲੁਧਿਆਣੇ 'ਚ ਕਰੇਗਾ ਕਿ ਪ੍ਰਭੂ ਰਾਮ ਦਾ ਜੈ ਸ਼੍ਰੀ ਰਾਮ ਕਹਿਣਾ ਕੀ ਗੱਲ ਮਨਾ ਗੁਨਾਹ ਹੈ? ਸ਼ਿਵ ਸੈਨਾ ਤੋੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਬੀਜੇਪੀ ਦਾ ਹੈ, ਸਾਡੀ ਪਾਰਟੀ ਦਾ ਨੁਕਸਾਨ ਕਰਨ ਤੇ।
ਠੀਕ ਹੈ। ਆਈ ਲਵ ਮੁਹੰਮਦ, ਇਸ ਅਲਫਾਜ਼ ਦੇ ਨਾਲ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਕਿੰਨਾ ਤਹਿਲਕਾ ਮਚਿਆ, ਕਿਸ ਤਰੀਕੇ ਦੇ ਨਾਲ ਆਈ ਲਵ ਮੁਹੰਮਦ ਦੇ ਖਿਲਾਫ ਪੁਲਿਸ ਨੇ ਸਖਤ ਐਕਸ਼ਨ ਲਿਆ ਸੀ। ਪਰ ਇਹਦੇ ਤੋਂ ਬਾਅਦ ਅਸੀਂ ਹੁਣ Punjab ਦਾ ਜ਼ਿਕਰ ਕਰੀਏ ਤਾਂ Punjab ਦੇ ਵਿੱਚ ਵੀ ਯੂਪੀ ਵਰਗਾ ਹੀ ਇੱਕ ਝਲਕ ਦਿਖਾਈ ਦੇਣ ਲੱਗੀ ਹੈ। ਇੱਥੇ ਵੀ ਆਈ ਲਵ ਮੁਹੰਮਦ ਕਹਿਣ ਤੋਂ ਬਾਅਦ ਜੈ ਸ਼੍ਰੀ ਰਾਮ ਦਾ ਇੱਕ ਨਾਰਾ ਵੱਜਦਾ ਔਰ ਜੈ ਸ਼੍ਰੀ ਰਾਮ ਦਾ ਨਾਰਾ ਮਾਰਨ ਵਾਲੇ ਨੌਜਵਾਨ ਨੂੰ ਇਹ ਜਿਹੜੇ ਮੁਸਲਿਮ ਸਮਾਜ ਦੇ ਲੋਕ ਨੇ ਉਹ ਮਾਰਕੁੱਟ ਉਹਦੇ ਨਾਲ ਕਰ ਦਿੰਦੇ ਨੇ। ਮਾਰਕੁਟਾਈ ਕਰਨ ਤੋਂ ਬਾਅਦ ਮਾਮਲਾ ਜਿਵੇਂ ਹਿੰਦੂ ਸੰਗਠਨਾਂ ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਤਣਾਅ ਵਧਣਾ ਲਾਜ਼ਮੀ ਸੀ ਔਰ ਇਸ ਤਰ੍ਹਾਂ ਲੱਗਾ ਕਿ ਜਿਵੇਂ ਯੂਪੀ ਦੀ ਝਲਕ Punjab ਦੇ ਵਿੱਚ ਜਿਹੜੀ ਹੈ ਉਹ ਪੈਣੀ ਸ਼ੁਰੂ ਹੋ ਗਈ ਹੋਵੇ।
ਸੜਕ ਤੇ ਉੱਤੇ ਬੈਠ ਕੇ ਹਨੂੰਮਾਨ ਚਾਲੀਸਾ ਪੜ੍ਹਿਆ ਜਾਂਦਾ ਹੈ, ਐਫ ਆਈ ਆਰ ਦਰਜ ਹੁੰਦੀ ਹੈ ਪਰ ਗ੍ਰਿਫਤਾਰੀ ਕਿਸੇ ਦੀ ਨਹੀਂ ਹੁੰਦੀ। ਇਸੇ ਹੀ ਮੁੱਦੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਹਨੀ ਮਹਾਜਨ ਪੰਜਾਬ ਯੂਥ ਪ੍ਰਧਾਨ ਨੇ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ। ਹਨੀ ਮਹਾਜਨ ਜੀ, ਇੱਕ ਤਾਂ ਪਹਿਲਾਂ ਹੀ ਪੰਜਾਬ ਜਿਹੜਾ ਬੜੀ ਮੁਸ਼ਕਲ ਸ਼ਾਂਤੀ ਜਿਹੜੀ ਹੈ ਉਹ ਵਾਪਸ ਆਈ ਹੈ, ਤਾਂ ਤੁਸੀਂ ਬੜੀ ਦੇਰ ਤੋਂ ਇਸ ਸੰਘਰਸ਼ ਦੇ ਵਿੱਚ ਸ਼ਿਵ ਸੈਨਾ ਨਾਲ ਜੁੜੇ ਹੋਏ ਹੋ। ਜਰਾ ਕੁ ਸੋਚ ਸਮਝ ਕੇ ਬੋਲਿਓ, ਕਿਉਂਕਿ ਜਦੋਂ ਵੀ ਤੁਸੀਂ ਬੋਲਦੇ ਹੋ ਨਾ ਤੇ ਬੋਲਣ ਤੋਂ ਬਾਅਦ ਪੰਜਾਬ 'ਚ ਥੋੜ੍ਹੀ ਅੱਗ ਜਿਹੀ ਲੱਗ ਜਾਂਦੀ, ਖਿਲਾਰੇ ਪੈ ਜਾਂਦੇ ਨੇ। ਇਸ ਕਰਕੇ ਮੈਂ ਜ਼ਰੂਰ ਕਹਾਂਗਾ ਕਿ ਥੋੜ੍ਹਾ ਲਫ਼ਜ਼ਾਂ ਦੇ ਵਿੱਚ ਸ਼ਾਂਤੀ, ਪੰਜਾਬ ਨੂੰ ਕਿਸੇ ਤਰ੍ਹਾਂ ਦੀ ਕੋਈ ਖਤਰਾ ਨਾ ਹੋਵੇ, ਉਹ ਚੀਜ਼ ਦਾ ਧਿਆਨ ਰੱਖਿਓ। ਸੋ ਮੈਨੂੰ ਇਹ ਦੱਸੋ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਯੂਪੀ ਦੀ ਝਲਕ ਆਉਣੀ ਸ਼ੁਰੂ ਹੋ ਗਈ ਹੈ, ਯੂਪੀ ਜਿਹੜਾ ਹੈ ਉਹ ਪੰਜਾਬ ਬਣਨ ਜਾ ਰਿਹਾ ਕਿ ਜਾਂ ਪੰਜਾਬ ਨੂੰ ਯੂਪੀ ਬਣਾਇਆ ਜਾ ਰਿਹਾ?
ਦੇਖੋ, ਪਹਿਲਾਂ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਈ ਲਵ ਮੁਹੰਮਦ ਲਿਖਿਆ, ਕੁਛ ਲਿਖਿਆ, ਆਪਣਾ ਪ੍ਰੋਟੈਸਟ ਕਰ ਰਹੇ ਨੇ ਤੇ ਕਰੀ ਜਾਣ, ਕਿਸੇ ਨੇ ਕੋਈ ਦਿੱਕਤ ਹੀ ਨਹੀਂ।
ਜੀ ਹੂੰ ਠੀਕ ਹੈ,
ਜਦੋਂ ਇੱਕ ਸਾਡਾ ਹਿੰਦੂ ਨੌਜਵਾਨ ਜੈ Shree Ram ਦਾ ਨਾਰਾ ਲਾਉਂਦਾ ਹੈ, ਇਹ ਇਕੱਠੇ ਹੋ ਕੇ ਉਹਦੀ ਮਾਰ ਕੁਟਾਈ ਕਰਦੇ ਆ, ਇਹ ਕਿੱਥੋਂ ਦੀ ਗੱਲ ਤੇ ਕਿੱਥੋਂ ਦਾ ਇਨਸਾਫ ਹੈ?
ਹੂੰ ਹੂੰ
ਕਿਆ ਜੈ Shree Ram ਕਹਿਣਾ ਪੰਜਾਬ ਦੇ ਵਿੱਚ ਬੈਨ ਹੈ? ਕਿ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਡਰਾਇਆ ਜਾਂਦਾ ਪਿਆ? ਉਹਦੀ ਕੁੱਟਮਾਰ ਕੀਤੀ, ਸਾਡੇ ਹਿੰਦੂ ਆਗੂਆਂ ਨੇ, ਸੰਗਠਨਾਂ ਨੇ ਉੱਥੇ ਧਰਨਾ ਲਾਇਆ। ਰਾਤ ਨੂੰ ਕਮਿਸ਼ਨਰ ਸਾਹਿਬ ਆਰਡਰ ਕਰਦੇ ਨੇ, ਐਫ ਆਈ ਆਰ ਦਰਜ ਕਰਦੇ ਨੇ, ਐਫ ਆਈ ਆਰ ਅਣਪਛਾਤੇ ਤੇ ਦਰਜ ਕਰ ਰਹੇ ਨੇ, ਯਾਨੀ ਕਿ ਵੀਡੀਓ ਜਿਹੜੀ ਹੈ ਉਹਦੇ ਵਿੱਚ ਸਾਫ਼ ਬੰਦੇ ਦੇ ਚਿਹਰੇ ਦਿਖਾਈ ਦੇ ਰਹੇ ਨੇ, ਉਹ ਅਣਪਛਾਤੇ ਕਿੱਦਾਂ ਹੋ ਗਏ?
ਠੀਕ ਹੈ, ਹੂੰ ਹੂੰ
ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ।
ਹੂੰ
ਕੀ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਨੂੰ ਬੰਗਾਲ, ਯੂਪੀ, ਬਿਹਾਰ ਬਣਾਉਣਾ ਚਾਹੁੰਦੇ ਹੋ? ਕੀ ਪੰਜਾਬ ਦੇ ਵਿੱਚ ਗੁੰਡਾਗਰਦੀ ਨਹੀਂ ਚੱਲਣ ਦੇਣੀ ਅਸੀਂ ਕਿਸੇ ਦੀ?
ਇਹੋ ਤਾਂ ਮੈਂ ਪੁੱਛ ਰਿਹਾ। ਅੱਛਾ, ਇੱਕ ਚੀਜ਼ ਹਨੀ ਜੀ, ਅੱਜ ਤੁਹਾਨੂੰ ਹਾਊਸ ਅਰੈਸਟ ਵੀ ਕੀਤਾ ਗਿਆ, ਕਿਉਂ ਕੀਤਾ ਗਿਆ?
ਦੇਖੋ ਦੇਖੋ ਮੈਂ ਤਾਂ ਉਹੀ ਕਹਿ ਰਿਹਾ, ਅਸੀਂ ਜਾਣਾ ਸੀ ਅੱਜ ਜਲੰਧਰ, ਸਵੇਰੇ ਹਾਊਸ ਅਰੈਸਟ ਕੀਤਾ ਗਿਆ।
ਹੂੰ
ਹਾਊਸ ਅਰੈਸਟ ਕਈ ਸਾਥੀਆਂ ਨੂੰ ਪੰਜਾਬ ਦੇ ਵਿੱਚ, ਜਿੱਦਾਂ ਸੰਜੀਵ ਕਨੌਲੀ, ਅਮਿਤ ਅਰੋੜਾ, ਮੈਨੂੰ ਵੀ ਹਾਊਸ ਅਰੈਸਟ ਕਰ ਲਿਆ ਗਿਆ। ਮਤਲਬ ਅਸੀਂ ਕੀ ਗੱਲ ਪੰਜਾਬ 'ਚ ਰਹਿ ਕੇ ਆਪਣੀ ਪੰਜਾਬ ਦੇ ਵਿੱਚ ਆਪਣੀ ਆਵਾਜ਼ ਨਹੀਂ ਚੁੱਕ ਸਕਦੇ?
ਜੀ।
ਅਸੀਂ ਹਿੰਦੂ ਦੀ ਮਦਦ ਨਹੀਂ ਕਰ ਸਕਦੇ? ਵੈਸੇ ਤਾਂ ਪੰਜਾਬ ਜਿਹੜਾ ਹੈ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ, ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈ, ਪਰ ਅਸੀਂ ਇੱਥੋਂ ਤੌਰ ਤੇ ਇੱਕ ਹਿੰਦੂ ਨੂੰ ਫੜ ਕੇ ਆਪਾਂ ਉੱਥੇ ਆਈ ਲਵ ਮੁਹੰਮਦ ਦੇ ਪਹਿਲਾਂ ਨਾਅਰੇ ਲਾਈਏ, ਮੁਸਲਿਮ ਜਿੰਦਾਬਾਦ ਦੇ ਨਾਅਰੇ ਲਾਈਏ, ਫਿਰ ਉਹਦੀ ਮਾਰ ਕੁਟਾਈ ਕਰੀਏ, ਉਹਨੂੰ ਜਲੀਲ ਕਰੀਏ। ਕੀ ਪ੍ਰਸ਼ਾਸਨ ਸੁੱਤਾ ਪਿਆ?
ਇੱਥੇ ਹੁਣ ਇਹ ਗੱਲ ਕਲੀਅਰ ਕਰੋ ਪਹਿਲਾਂ। ਹੁਣ ਤੁਸੀਂ ਕਿਹਾ ਕਿ ਉਹਨਾਂ ਨੇ ਕਿਹਾ ਆਈ ਲਵ ਮੁਹੰਮਦ ਦੇ ਨਾਅਰੇ ਵੱਜ ਰਹੇ ਸੀ ਤੇ ਉੱਥੇ ਹਿੰਦੂ ਦੀ ਮਾਰ ਕੁਟਾਈ ਕਰ ਦਿੱਤੀ, ਪਰ ਇਹਦੇ ਨਾਲ ਹੀ ਅਸੀਂ ਇਹਨੂੰ ਧਾਰਮਿਕ ਰੰਗਤ ਕਿਉਂ ਦੇ ਰਹੇ ਹਾਂ, ਧਾਰਮਿਕ ਮੁੱਦਾ ਕਿਉਂ ਦੇ ਰਹੇ ਹਾਂ? ਵੀਡੀਓ ਬਣੀ ਹੈ, ਮੈਂ ਵੇਖੋ ਹਨੀ ਜੀ, ਵੀਡੀਓ ਬਣੀ, ਵੀਡੀਓ ਬਣੀ, ਵੀਡੀਓ ਦੇ ਵਿੱਚ ਕਿੱਥੇ ਆ ਰਿਹਾ ਜੈ Shree Ram ਦਾ ਉਹਨੇ ਨਾਰਾ ਮਾਰਿਆ?
ਧਾਰਮਿਕ ਮੁੱਦਾ ਧਾਰ ਜੈ Shree Ram, ਜੈ ਸ਼੍ਰੀ ਰਾਮ ਤੇ ਦੇਖੋ ਉਹਦਾ ਕੋਈ ਉਹਦਾ ਕੋਈ ਜੈ Shree Ram ਦਾ ਨਾਰਾ ਲਾਇਆ ਜੀ ਉਹਨੇ, ਉਹਦੇ ਵੀਡੀਓ ਦੇ ਵਿੱਚ ਲਿਖਿਆ, ਦੇਖੋ ਨਾ, ਦੇਖੋ ਦੇਖੋ ਮੇਰੀ ਗੱਲ ਸੁਣੋ, ਜਦੋਂ ਪਹਿਲਾਂ ਉਹਨੇ ਜੈ Shree Ram ਦਾ ਲੱਗਦਾ ਕਿਹਾ,
ਕਿੱਥੇ ਹੈ? ਸਬੂਤ ਦਿਓ, ਸਬੂਤ ਦਿਓ, ਸਬੂਤ ਨਾ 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 ਸਬੂਤ ਦਿਓ। ਇਹ ਤਾਂ ਬਹੁਤ ਸੌਖਾ ਕੰਮ ਹੈ। ਉਹਨੇ ਹੋ ਸਕਦਾ ਉਹਦੇ ਨਾਲ ਸਕੂਟਰੀ ਮਾਰੀ ਹੋਵੇ, ਹੋ ਸਕਦਾ ਹਾਰਨ ਮਾਰਿਆ ਹੋਵੇ, ਹੋ ਸਕਦਾ ਉਹਨਾਂ ਨੇ ਕੋਈ ਤੰਗ ਕੀਤਾ ਹੋਵੇ, ਪਰ ਜੇਕਰ
ਨਹੀਂ ਨਹੀਂ ਨਹੀਂ, ਇਹ ਇਹ ਜੋ ਮਰਜ਼ੀ, ਜੈ Shree Ram ਦਾ ਸਕੂਟਰੀ ਮੋਟਰਸਾਈਕਲ ਲੱਗ ਗਿਆ ਜੀ ਮਾੜਾ ਇਹਨਾਂ ਨਾਲ, ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦੋ।
ਹਾਂ ਕੁਛ ਤੇ ਇਹਦਾ ਮਤਲਬ ਇਹ ਆ ਵੀ ਜੇਕਰ ਉਹਦੀ ਆਪਣੀ ਕੋਈ ਲੜਾਈ ਹੋ ਗਈ, ਝਗੜਾ ਹੋ ਗਿਆ, ਤੇ ਉਹਨੂੰ ਅਸੀਂ ਧਾਰਮਿਕ ਜੈ ਸ਼੍ਰੀ ਰਾਮ ਨਾਲ ਜੋੜ ਦਾਂਗੇ।
ਇੱਕ ਧਾਰਮਿਕ ਰੰਗਤ ਦੋ। ਜਦੋਂ ਉਹਨੂੰ ਜਦੋਂ ਉਹਨੂੰ ਕੁੱਟਿਆ, ਨਾ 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 ਨਾ, ਜਦੋਂ ਉਹਨੂੰ ਕੁੱਟਿਆ, ਜਦੋਂ ਉਹਨੂੰ ਕੁੱਟਿਆ, ਕੁੱਟ ਕੇ ਆਈ ਲਵ ਮੁਹੰਮਦ ਦੇ ਨਾਰੇ ਲਾਏ ਜਾ ਰਹੇ ਆ, ਇਹ ਕਿੱਦਾਂ ਦੀ ਗੱਲ ਹੋਈ?
ਹੂੰ ਹੂੰ
ਤੁਸੀਂ ਜੇ ਸਕੂਟਰੀ ਵੱਜੀ, ਮੋਟਰਸਾਈਕਲ ਵੱਜਾ, ਪਹਿਲਾਂ ਤੇ ਇਹ ਗੱਲ ਹੀ ਨਹੀਂ ਹੋਈ।
ਹੂੰ
ਉਹ ਉੱਥੋਂ ਲੰਘ ਰਿਹਾ ਸੀ, ਇਹ ਆਈ ਲਵ ਮੁਹੰਮਦ ਦੇ ਨਾਰੇ ਲਾ ਰਹੇ ਸੀ, ਉਸ ਨੌਜਵਾਨ ਨੇ ਜੈ ਸ਼੍ਰੀ ਰਾਮ ਕਹਿਤਾ।
ਹੂੰ
ਕਿ ਪੰਜਾਬ 'ਚ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਹੈ? ਹਿੰਦੁਸਤਾਨ 'ਚ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਹੈ? ਦੇਖੋ ਜੀ, ਇਹ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦੀ ਨਾਕਾਮੀ ਹੈ।
ਅੱਛਾ, ਹਾਂਜੀ ਹਾਂਜੀ।
ਹਾਲੇ ਤੱਕ ਬੰਦੇ ਫੜ ਕੇ ਅੰਦਰ ਨਹੀਂ ਦਿੱਤੇ ਤੇ ਸਾਨੂੰ ਹਾਊਸ ਅਰੈਸਟ ਕੀਤਾ ਗਿਆ। ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈ।
ਹੂੰ
ਕਿਤੇ ਭਾਈਚਾਰਕ ਸਾਂਝ ਨੂੰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਇਕੱਠੇ ਨੇ, ਪਰ ਇਹਨਾਂ ਨੇ ਜੋ ਕੰਮ ਕੱਲ ਜਲੰਧਰ 'ਚ ਕੀਤਾ, ਉਹ ਹਰ ਹਿੰਦੂ ਦੀ ਮਨ ਨੂੰ ਠੇਸ ਪਹੁੰਚੀ ਹੈ। ਜਲਦ ਤੋਂ ਜਲਦ ਕਮਿਸ਼ਨਰ ਇਹਨਾਂ ਦੇ ਪਰਚਾ ਦਰਜ ਕਰ ਦੇ, ਨਹੀਂ ਤੇ ਪੰਜਾਬ ਦੀਆਂ ਸਾਰੀਆਂ ਸੜਕਾਂ ਜਾਮ ਕਰਾਂਗੇ, ਪੰਜਾਬ ਬੰਦ ਦੀ ਕਾਲ ਦੇਵਾਂਗੇ।
ਹੂੰ ਹੂੰ
ਕਿੰਨੀ ਕੁ ਵੋਟਾਂ ਦੀ ਗਿਣਤੀ ਹੈ?
ਅੱਛਾ ਇਹ ਅੱਛਾ ਹਨੀ ਜੀ, ਆਹ ਤਾਂ ਬੜਾ ਹੀ ਸੌਖਾ ਹੋ ਗਿਆ ਨਾ। ਤੁਹਾਡਾ ਝਗੜਾ ਕਿਸੇ ਨਾਲ ਹੋ ਗਿਆ, ਤੁਹਾਡੇ ਕਿਸੇ ਸਾਥੀ ਦਾ ਹੋ ਗਿਆ, ਤੇ ਆਣ ਕੇ ਤੁਹਾਨੂੰ ਉਹ ਕਹਿ ਦੇਵੇ ਕਿ ਜੀ ਮੈਂ ਤਾਂ ਉੱਥੇ ਜੈ ਸ਼੍ਰੀ ਰਾਮ ਕਿਹਾ ਸੀਗਾ, ਤੇ ਉਹ ਜਿਹੜੇ ਲੋਕ ਨੇ ਟੋਪੀ ਵਾਲੇ ਹੋਣ ਜਾਂ ਕੋਈ ਸਿੱਖ ਸਮਾਜ ਦਾ ਬੰਦਾ ਹੋਵੇ, ਇਹ ਤਾਂ ਬੜਾ ਸੌਖਾ ਹੈ ਜੀ ਝਗੜਾ ਕਰਨਾ।
ਆਪਾਂ ਗੱਲ ਕਰੀਏ ਹਿੰਦੂ ਸਿੱਖ, ਹਿੰਦੂ ਸਿੱਖ, ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ।
ਨਾ ਗੱਲ ਕਰਨੀ ਬਣਦੀ ਜਾਂ ਮੈਨੂੰ ਨਾਰੇ ਦਾ ਦੱਸੋ, ਜੈ ਸ਼੍ਰੀ ਰਾਮ ਦਾ ਨਾਰਾ ਮਾਰਿਆ ਕਿੰਨੇ? ਜੈ ਸ਼੍ਰੀ ਰਾਮ ਦਾ ਨਾਰਾ ਮਾਰਿਆ ਕਿੰਨੇ ਆ? ਪਹਿਲਾਂ ਕਲੀਅਰ ਕਰੋ, ਐਵੀਡੈਂਸ ਹੈ ਤੁਹਾਡੇ ਕੋਲ?
ਉਹ ਜਿਹੜਾ ਨੌਜਵਾਨ ਸੀ ਉੱਥੇ, ਹਾਂ ਹਾਂ, ਕਿਉਂ ਝੂਠ ਕਹੇਗਾ ਉਹ?
ਉਹ ਤਾਂ ਕਹਿ ਰਿਹਾ ਨਾ, ਇਹ ਉਹ ਕਹਿ ਰਿਹਾ ਨਾ, ਝੂਠ ਵੀ ਤਾਂ ਕਹਿ ਸਕਦਾ, ਤੇ ਕਿਉਂ ਨਾਰਾ ਮਾਰੇਗਾ?
ਉਹ ਉਹ ਕਿਸੇ ਸ਼ਿਵ ਸੈਨਾ ਨਾਲ ਤਾਂ ਜੁੜਿਆ ਹੀ ਨਹੀਂ ਕਿ ਝੂਠ ਕਹੇਗਾ।
ਨਹੀਂ ਨਹੀਂ।
ਉਹ ਇੱਕ ਆਮ ਸਿਵਿਲੀਅਨ ਹੈ, ਇੱਕ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ।
ਹੂੰ
ਜਦੋਂ ਤੇ ਆਈ ਲਵ ਮੁਹੰਮਦ ਦੇ ਨਾਰੇ ਵੱਜ ਰਹੇ ਆ, ਉਹਨੇ ਜੈ ਸ਼੍ਰੀ ਰਾਮ ਕਹਿਤਾ, ਕੀ ਗੁਨਾਹ ਕਰ ਲਿਆ ਉਹਨੇ?
ਹੂੰ ਹੂੰ ਅੱਛਾ ਇਹ ਦੱਸੋ, ਇਸ ਤੋਂ ਪਹਿਲਾਂ ਵੀ ਤੁਸੀਂ ਯੂਪੀ 'ਚ ਵੀ ਦੇਖਿਆ, ਸਾਰੀ ਜਗ੍ਹਾ ਦੇ ਉੱਤੇ ਦੇਖਿਆ, ਇਹ ਕਿਤੇ ਵੀ ਜਿਸ ਸਮੇਂ ਚਾਹੇ ਜਦੋਂ ਵੀ ਹਿੰਦੂ ਕੋਈ ਵੀ ਸਮਾਗਮ ਹੁੰਦਾ ਜਾਂ ਹਿੰਦੂ ਧਰਮ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਸਾਡੇ ਯਾਤਰਾ ਨਿਕਲਦੀ ਹੈ ਜਾਂ ਕੋਈ ਦਿਨ ਤਿਉਹਾਰ ਆਉਂਦਾ ਹੈ, ਕਦੀ ਕਿਸੇ ਨੇ ਮੰਦਰਾਂ ਦੇ ਉੱਤੇ ਜਾਂ ਕਿਸੇ ਜਗ੍ਹਾ ਦੇ ਉੱਤੇ ਆਣ ਕੇ ਕੋਈ ਪਥਰਾਓ, ਕੋਈ ਨਾਅਰੇਬਾਜ਼ੀ ਕੁਛ ਕੀਤੀ? ਪਰ ਜਿੰਨੀ ਵਾਰੀ ਵੀ ਦੇਖਿਆ ਯੂਪੀ ਦੇ ਵਿੱਚ ਵੀ, ਤੇ ਜਾ ਕੇ ਮਸਜਿਦਾਂ ਦੇ ਉੱਤੇ ਨਾਅਰੇ ਮਾਰਨੇ, ਸਾਰਾ ਕੁਝ ਕਰਨਾ, ਇਹ ਅੱਗ ਕੌਣ ਲਾਉਂਦਾ ਹੈ?
ਦੇਖੋ, ਇਹ ਤੁਹਾਨੂੰ ਮੈਂ ਅੱਜ ਆ ਇਹ ਮੈਂ ਤੁਹਾਨੂੰ ਅੱਜ ਦੱਸ ਰਿਹਾ, ਅੱਜ ਤੋਂ ਦਸ ਸਾਲ ਪਿੱਛੇ ਚੱਲ ਜਾਓ, ਯੂਪੀ ਦੇ ਵਿੱਚ ਹਿੰਦੂਆਂ ਦਾ ਜੀਣਾ ਮੁਸ਼ਕਲ ਹੋਇਆ ਸੀ।
ਉਹ ਕੌਣ ਨੇ? ਉਹ ਭੰਗਵੇਂ ਕੱਪੜੇ ਵਾਲੇ ਕੌਣ ਨੇ? ਹੂੰ ਹੂੰ
ਕੱਢ ਕੱਢ ਕੇ ਹਿੰਦੂਆਂ ਨੂੰ ਚੁਣ ਚੁਣ ਕੇ ਟਾਰਗੇਟ ਕਰਦੇ ਸੀ।
ਹੂੰ
ਅੱਜ ਉੱਥੇ ਬਾਬੇ ਦੀ ਸਰਕਾਰ ਆਈ ਹੈ, ਬਲਡੋਜ਼ਰ ਬਾਬੇ ਦੀ, ਤੇ ਹੁਣ ਉੱਥੇ ਜਿਹੜੀ ਹੈ ਨੱਥ ਪਈ ਹੈ।
ਇਹਦਾ ਉੱਥੇ ਨਹੀਂ ਨਹੀਂ ਉੱਥੇ ਹੁਣ
ਤੁਸੀਂ ਦਸ ਸਾਲ ਪਹਿਲਾਂ ਪੁਰਾਣਾ ਇਤਿਹਾਸ, ਰਾਮ ਮੰਦਿਰ, ਰਾਮ ਮੰਦਿਰ ਜਿਹੜੇ ਬਣਵਾਉਣ ਜਾਂਦੇ ਸੀ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਮੁਲਾਜ਼ਮ ਦੇ।
ਬਦਲਾ ਲੈ ਰਹੇ। ਤੁਹਾਨੂੰ ਇਹ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਦੋਂ ਵੀ ਉਹਨਾਂ ਦਾ ਕੋਈ ਆਪਣੇ ਮਸਜਿਦ ਆਉਂਦੀ ਹੈ, ਕੋਈ ਉਹਨਾਂ ਦਾ ਸਥਾਨ ਆਉਂਦਾ ਹੈ, ਕੋਈ ਦਰਗਾਹ ਆਉਂਦੀ ਹੈ, ਤੇ ਉੱਥੇ ਸਾਡੇ ਹਿੰਦੂ ਵੀਰ ਹੈ ਜਿਹੜੇ, ਸਾਡੇ ਭਰਾ ਨੇ ਜਿਹੜੇ, ਡੀਜੇ ਲਾ ਕੇ ਕਿੱਦਾਂ ਨੱਚਦੇ ਨੇ, ਕਿੱਦਾਂ ਪੱਥਰਬਾਜ਼ੀ ਕਰਦੇ ਨੇ, ਕਿੱਦਾਂ ਉੱਥੇ ਤੋੜ ਮਰੋੜ ਕਰਦੇ ਨੇ, ਕੀ ਕੁਝ ਕਰਦੇ ਨੇ।
ਨਹੀਂ ਦੇਖੋ, ਕਿਸੇ ਨੇ ਕੋਈ ਐਸਾ, ਦੇਖੋ ਹਿੰਦੂ ਸਮਾਜ, ਹਿੰਦੂ ਹਿੰਦੂ ਸਮਾਜ ਇੱਕ ਰਹਿਮ ਦਿਲ ਸਮਾਜ ਹੈ।
ਆ ਤੁਸੀਂ ਕਿੰਨੀਆਂ ਵੀਡੀਓ ਨੇ, ਕਿੰਨੀਆਂ ਵੀਡੀਓ ਨੇ, ਕਿੰਨੀਆਂ ਵੀਡੀਓ ਨੇ, ਕਿਆ ਬਾਤ ਹੈ।
ਇਹ ਕਦੀ ਵੀ ਕਿਸੇ ਧਰਮ ਦੇ ਉੱਤੇ ਅਟੈਕ ਨਹੀਂ ਕਰਦਾ।
ਕਦੀ ਕਿਸੇ ਨੂੰ ਮਾੜਾ ਨਹੀਂ ਬੋਲਦਾ।
ਇੰਨਾ ਰਹਿਮ ਦਿਲ ਯੂਪੀ 'ਚ ਦੇਖ ਰਹੇ ਹੋ ਨਾ, ਤਾਂ ਤੁਸੀਂ ਪੰਜਾਬ ਨੂੰ
ਨਾ ਨਾ ਨਾ, ਮੁਸਲਮਾਨ ਮੁਸਲਮਾਨ ਦੀ ਮੈਂ ਗੱਲ ਨਹੀਂ ਕਰ ਰਿਹਾ। ਕੁਝ ਸਾਡੇ ਹਿੰਦੂਆਂ 'ਚ ਵੀ ਇੱਕ ਦੋ ਲੋਕ ਹੋਣਗੇ, ਕੋਈ ਸਿੱਖਾਂ 'ਚ, ਕੋਈ ਈਸਾਈਆਂ 'ਚ, ਕੋਈ ਮੁਸਲਮਾਨਾਂ 'ਚ, ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਨੇ।
ਠੀਕ ਹੈ,
ਪਰ ਇਹ ਜਿਹੜਾ ਕੱਲ ਪੱਠਾ ਜਲੰਧਰ ਦੇ ਵਿੱਚ ਸ਼ਰੇਆਮ ਇੱਕ ਹਿੰਦੂ ਨੂੰ ਸੜਕ ਦੇ ਉੱਤੇ ਜਲੀਲ ਕੀਤਾ, ਉਹਨੂੰ ਮਾਰਿਆ ਕੁੱਟਿਆ, ਪ੍ਰਸ਼ਾਸਨ ਦੀ ਕਿੱਡੀ ਨਾਕਾਮੀ ਹੈ।
ਹਾਂ, ਹੂੰ,
ਇੱਕ ਅਣਪਛਾਤਿਆਂ ਤੇ ਐਫ ਆਈ ਆਰ ਦਰਜ ਕਰੀ। ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਾ ਵੀਡੀਓ 'ਚ ਕੌਣ ਉਹਦੀ ਮਾਰ ਕੁਟਾਈ ਕਰ ਰਿਹਾ, ਕੌਣ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ?
ਹਾਂਜੀ ਜੀ, ਹਾਂਜੀ ਜੀ, ਮਾਰ ਕਟਾਈ ਹੋ ਗਈ, ਹਾਂਜੀ ਜੀ, ਮੰਨਿਆ ਮਾਰ ਕਟਾਈ ਹੋ ਗਈ।
ਇਹਨਾਂ ਦਾ ਜਿਹੜਾ ਉੱਥੇ ਲੁਧਿਆਣੇ ਬੈਠੇ ਜਿਹੜੇ ਇਹਨਾਂ ਦੇ ਮੇਨ ਹੈ ਮੁਸਲਿਮ ਸਮਾਜ ਦੇ, ਉਹਨਾਂ ਦਾ ਅੱਜ ਬਿਆਨ ਨਹੀਂ ਆਇਆ ਕਿ ਜੋ ਹਿੰਦੂ ਸਮਾਜ ਦੇ ਨੌਜਵਾਨ ਨਾਲ ਹੋਇਆ ਗਲਤ ਹੋਇਆ।
ਹੂੰ,
ਉਹ ਤਾਂ ਨਿੱਕੀ ਨਿੱਕੀ ਗੱਲ ਤੇ ਇਹਨਾਂ ਦੇ ਬਿਆਨ ਦਿੰਦੇ ਨੇ।
ਤੁਹਾਨੂੰ ਤੇ ਹੁਣ ਮੌਕਾ ਮਿਲ ਗਿਆ ਸਿਆਸਤ ਕਰਨ ਦਾ ਵੀ, ਔਰ
ਓਏ ਅਸੀਂ ਸਿਆਸਤ ਨਾ ਤੇ ਅਸੀਂ ਕਦੀ ਇਲੈਕਸ਼ਨ ਲੜੀ ਹੈ ਨਾ ਲੜਨੀ ਹੈ। ਸਾਨੂੰ ਵੋਟਾਂ ਦੀ ਰਾਜਨੀਤੀ ਨਾਲ ਕੋਈ ਨਹੀਂ ਹੈਗਾ।
ਬੀਜੇਪੀ ਤੇ ਆ ਗਈ ਨਾ ਮੈਦਾਨ, ਬੀਜੇਪੀ ਆ ਰਹੀ ਹੈ ਨਾ ਇਸੇ ਮੁੱਦੇ ਦੇ ਉੱਤੇ, ਤੇ ਪੂਰੇ ਦੇਸ਼ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਦੇ ਨਾਲ ਹੀ ਤੇ ਕੰਮ ਕਰ ਬੀਜੇਪੀ ਆ ਰਹੀ ਹੈ ਨਾ।
ਅਸੀਂ ਧਾਰਮਿਕ ਸਮ ਦੇਖੋ, ਮੈਂ ਬੀਜੇ ਮੈਂ ਬੀਜੇਪੀ ਦਾ ਮਦਈ ਨਹੀਂ ਹੈ, ਮੈਂ ਬੀਜੇਪੀ ਦੇ ਕੱਟੜ ਖਿਲਾਫ ਬੋਲਦਾ। ਤੁਸੀਂ ਮੇਰੀਆਂ
ਜਲੰਧਰ ਦੇ ਵਿੱਚ ਬੀਜੇਪੀ ਨੇ ਆਣ ਕੇ ਸਾਹਮਣੇ ਮੈਦਾਨ ਦੇ ਵਿੱਚ, ਚੌਂਕ ਦੇ ਵਿੱਚ ਖਲੋਤੇ ਕਿ ਨਹੀਂ ਖਲੋਤੇ?
ਦੇਖੋ, ਉੱਥੇ ਗੱਲ ਬੀਜੇਪੀ ਦੀ ਨਹੀਂ ਆਈ, ਉੱਥੇ ਗੱਲ ਹਿੰਦੂ ਸਮਾਜ ਦੀ ਆਈ ਹੈ।
ਹੂੰ
ਉਹ ਕਿੱਥੇ ਗਿਆ ਚਰਨਜੀਤ ਸਿੰਘ ਚੰਨੀ, ਜਿਹਨੂੰ ਲੋਕਾਂ ਨੇ ਡੇਢ ਲੱਖ ਤੇ ਜਿਤਾਇਆ?
ਹੂੰ
ਕੀ ਗੱਲ, ਉਹ ਚੰਨੀ ਮੁਸਲਿਮ ਸਮਾਜ ਦਾ, ਮੁਸਲਿਮ ਸਮਾਜ ਨੇ ਜਿਤਾਇਆ ਜਲੰਧਰ 'ਚ?
ਤੇ ਹਨੀ ਜੀ, ਆਪਾਂ ਇੰਨੀ ਨਫ਼ਰਤ ਦੇ ਨਾਲ ਕਿਉਂ ਭਰ ਗਏ ਹਾਂ?
ਨਹੀਂ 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 ਨਹੀਂ, ਦੇਖੋ, ਜਿੱਥੇ ਹਿੰਦੂ ਸਮਾਜ ਨਾਲ ਬੁਰਾ,
ਇੰਨੀ ਨਫ਼ਰਤ ਨਾਲ ਕਿਉਂ ਭਰ ਗਿਆ? ਮੈਨੂੰ ਇੱਕ ਗੱਲ ਇਹੋ ਤੇ ਸਮਝਾਓ ਵੀ ਮੈਂ ਕਹਿੰਦਾ ਹੈ ਕਿ ਤੁਸੀਂ ਸਬੂਤ ਕਿਉਂ ਨਹੀਂ ਮੰਗਦੇ ਉਸ ਹਿੰਦੂ ਵੀਰ ਕੋਲ ਵੀ ਵੀਡੀਓ ਬਣੀ ਹੈ ਨਾ, ਉਹ ਵੀਡੀਓ ਦੇ ਵਿੱਚ ਕਿੱਥੇ ਨਾਰਾ ਲਾਇਆ ਉਹਨਾਂ ਨੇ ਜੈ ਸ਼੍ਰੀ ਰਾਮ ਦਾ?
ਦੇਖੋ ਜੀ, ਜਦੋਂ ਦੇਖੋ ਆਈ ਲਵ ਮੁਹੰਮਦ ਦੇ ਜਿਹੜੇ ਨਾਰੇ ਲੱਗ ਸੀ ਲੱਗ ਰਹੇ ਸੀ ਨਾ, ਉਹਦੀ ਵੀਡੀਓ ਬਣ ਰਹੀ ਸੀ। ਉਹ ਲੜਕਾ ਉਧਰੋਂ ਐਕਟਿਵਾ ਤੇ ਲੰਘਿਆ, ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਹਨਾਂ ਨੇ ਫੜ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਹਾਂ, ਹੂੰ ਕਿ ਅੱਛਾ, ਇੱਕ ਇਹ ਗੱਲ ਦੱਸੋ, ਫਿਰ ਇਹ ਕਿਸੇ ਨੂੰ ਉਕਸਾਓਗੇ, ਉਕਸਾਉਣਾ ਚਾਹੀਦਾ ਵੈਸੇ?
ਯਾਰ ਉਕਸਾਣਾ ਕਿਆ ਚਾਹੀਦਾ ਯਾਰ?
ਅੱਛਾ, ਜਦੋਂ ਮੰਨ ਲਓ, ਅੱਛਾ, ਜੇ ਕਿਤੇ ਜਗਰਾਤਾ ਹੋ ਰਿਹਾ ਹੋਵੇ, ਕਾਵੜ ਯਾਤਰਾ ਜਾ ਰਹੀ ਹੋਵੇ, ਕੁਛ ਚੱਲ ਰਿਹਾ ਹੋਵੇ, ਉੱਥੇ ਕੋਈ ਬੰਦਾ ਜ਼ੋਰ ਦੀ ਆਈ ਲਵ ਮੁਹੰਮਦ ਕਹਿ ਦੇ ਕੀ ਉਹ ਬਾਈ, ਉੱਥੇ ਤੇ ਸਿਰਫ ਲਵ ਮੁਹੰਮਦ ਦਾ ਬੋਰਡ ਕਹਿਣ ਤੇ।
ਜੈ ਸ਼੍ਰੀ ਰਾਮ ਪੰਜਾਬ 'ਚ ਬੋਲਣਾ ਬੈਨ ਥੋੜਾ ਹੈ। ਫਿਰ ਕਿਆ ਕਹਦੇ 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 ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਇਹ ਕਾਹਦੀ ਯਾਤਰਾ ਨਿਕਲ ਰਹੀ ਸੀ?
ਵੇਖੋ ਤੁਸੀਂ ਜੁਮਾ ਜੁਮਾ ਦੇ ਵਿੱਚ
ਇਹ ਪ੍ਰੋਟੈਸਟ ਕਰ ਰਹੇ ਨੇ, ਇਹ ਤੇ ਪ੍ਰੋਟੈਸਟ ਕਰ ਰਹੇ ਸੀ ਕੱਲ। ਦੂਸਰਾ ਮੇਰੀ ਗੱਲ ਸੁਣੋ, ਅਸੀਂ ਲੰਘਦੇ ਆ ਅਸੀਂ ਲੰਘਦੇ ਕਿਸੇ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕੀ ਕਿਆ ਕਹਿਣਾ ਪੰਜਾਬ 'ਚ ਗੁਨਾਹ ਹੈ?
ਪ੍ਰੋਟੈਸਟ ਕਰ ਰਿਹਾ ਸੀ। ਹੂੰ ਹੂੰ
ਜੈ ਸ਼੍ਰੀ ਰਾਮ ਕਹਿਣਾ ਪੰਜਾਬ 'ਚ ਗੁਨਾਹ ਹੈ?
ਨਾ, ਬਿਲਕੁਲ ਨਹੀਂ, ਕਿੱਤੇ ਗੁਨਾਹ ਨਹੀਂ।
ਜੇ ਉਹ ਆਈ ਲਵ ਮੁਹੰਮਦ ਕਹਿ ਰਹੇ ਸੀ, ਸਾਰੇ ਜਲੰਧਰ ਚੋਂ ਲੰਘ ਕੇ ਆਏ ਆ, ਕਿਸੇ ਨੇ ਤਾਂ ਉਹਨਾਂ ਦਾ ਵਿਰੋਧ ਨਹੀਂ ਕੀਤਾ।
ਹਾਂ ਹਾਂ ਅੱਛਾ, ਯੂਪੀ ਚ ਆਈ ਲਵ I love Muhammad, I love Muhammad,
ਹਿੰਦੂ ਸਮਾਜ ਹਿੰਦੂ ਸਮਾਜ ਦੀਆਂ ਦੁਕਾਨਾਂ ਵਾਲਿਆਂ ਨੇ ਵਿਰੋਧ ਨਹੀਂ ਕੀਤਾ। ਇਹ Punjab 'ਚ ਅੱਗ ਲਾਉਣ ਦੀ ਸਾਜ਼ਿਸ਼ ਹੈ।
ਆਈ ਲਵ ਮੁਹੰਮਦ ਇਹ ਯੂਪੀ ਦੇ ਵਿੱਚ ਗੁਨਾਹ ਹੈ?
ਨਹੀਂ ਗੁਨਾਹ ਏਦਾਂ ਨਹੀਂ ਹੁੰਦਾ।
ਉੱਥੇ ਕਿਉਂ ਮੰਨਿਆ ਜਾਂਦਾ ਗੁਨਾਹ?
ਇੱਕ ਇੱਕ ਜਦੋਂ ਯੂਪੀ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ, ਦਸ ਸਾਲ ਪਹਿਲਾਂ ਜਦੋਂ ਕਾਵੜ ਯਾਤਰਾ ਨਿਕਲਦੀ ਨਹੀਂ ਸੀ, ਨਿਕਲਣ ਨਹੀਂ ਦਿੰਦੇ, ਸੌ ਸੌ ਕਾਵੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ।
ਹੂੰ ਹੂੰ ਹੂੰ
ਰਾਮ ਮੰਦਰ ਜਿਹੜੇ ਬਣਾਉਣ ਲੋਕ ਜਾਂਦੇ ਸੀ ਰਾਮ ਮੰਦਰ ਦੀ ਸੇਵਾ ਤੇ, ਗੋਲੀਆਂ ਮੁਲਾਇਮ ਯਾਦਵ ਦੀ ਸਰਕਾਰ, ਮੁਲਾਇਮ ਸਿੰਘ ਉਦੋਂ ਮੁੱਖ ਮੰਤਰੀ, ਗੋਲੀਆਂ ਨਾਲ ਹਿੰਦੂ ਮਾਰੇ। ਕੀ ਗੱਲ ਉਹ ਨਹੀਂ ਕਿਸੇ ਨੂੰ ਵਿਖੇ?
ਹੂੰ ਹੂੰ
ਇੱਕ ਉਹ ਅੰਸਾਰੀ ਸੀ ਜਿਹਨੇ ਹਿੰਦੂਆਂ ਦਾ ਕਤਲੇਆਮ ਕੀਤਾ, ਇੱਕ ਅਤੀਕ ਅਹਿਮਦ ਸੀ ਜਦੋਂ ਹਿੰਦੂਆਂ ਦੇ ਕਤਲੇਆਮ ਕਰਦੇ ਸੀ, ਇਹ ਸਰਕਾਰ ਉਹਨਾਂ ਨੂੰ ਜਿਹੜੀ ਆ ਪਰਫਾਰਮੈਂਸ ਦਿੰਦੀ ਸੀ।
ਹੂੰ ਪਰ ਹੁਣ ਜਲੰਧਰ ਜਲੰਧਰ ਦਾ ਜ਼ਿਕਰ ਕਰੀਏ।
ਪਰ ਗੱਲ ਆਪਾਂ ਪੰਜਾਬ ਦੀ ਕਰੀਏ ਕਿ ਪੰਜਾਬ ਦੇ ਵਿੱਚ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਹੈ।
ਹਾਂ,
ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ, ਤੁਸੀਂ ਤਿੰਨ ਕਰੋੜ ਲੋਕਾਂ ਦੇ ਮੁੱਖ ਮੰਤਰੀ ਹੋ, ਨਾ ਕਿ ਤੁਸੀਂ ਇੱਕ ਛੋਟੇ ਮਤਲਬ ਦਸ ਵੀਹ ਪੰਜਾਹ ਹਜ਼ਾਰ ਬੰਦੇ ਦੇ ਮੁੱਖ ਮੰਤਰੀ ਹੋ।
ਹੂੰ, ਠੀਕ ਹੈ,
ਤੁਹਾਨੂੰ ਤਿੰਨ ਕਰੋੜ ਹਿੰਦੂ, ਸਿੱਖ, ਈਸਾਈਆਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਨਾ ਕਿ ਤੁਹਾਨੂੰ ਇਸ ਕੌਮ ਨੇ ਇਕੱਲੇ ਮੁੱਖ ਮੰਤਰੀ ਬਣਾਇਆ।
ਹੂੰ ਹੂੰ
ਤੁਹਾਡਾ ਹਾਲੇ ਤੱਕ ਬਿਆਨ ਨਹੀਂ ਆਇਆ, ਤੁਹਾਡਾ ਕੋਈ ਮੰਤਰੀ ਦਾ ਬਿਆਨ ਨਹੀਂ ਆਇਆ। ਮੈਂ ਅਮਨ ਅਰੋੜਾ ਜੀ ਨੂੰ ਬੇਨਤੀ ਕਰਨਾ ਕਿ ਤੁਸ ਤੁਹਾਡਾ ਹਾਲੇ ਤੱਕ ਬਿਆਨ ਨਾ ਆਣਾ, ਇਹ ਵੀ ਕਿਤੇ ਨਾ ਕਿਤੇ ਇੱਕ ਫੇਲੀਅਰ ਹੈ।
ਬੀਜੇਪੀ ਦੇ ਕਿਹੜੇ ਮੰਤਰੀ ਦਾ ਬਿਆਨ ਹੈ ਜੀ, ਉਹ ਵੀ ਦੱਸ ਦਿਓ।
ਬੀਜੇਪੀ ਦੇ ਆ ਬੈਠੀ, ਮੈਂ ਦੇਖੋ ਮੈਂ ਕਹਿੰਦਾ ਬੀਜੇਪੀ ਬੀਜੇਪੀ ਦਾ ਮੇਰਾ ਕੋਈ ਲੈਣਾ ਦੇਣਾ ਨਹੀਂ।
ਮੈਂ ਇਹ ਨਾ ਕਹੋ ਫਿਰ, ਇਹ ਨਾ ਕਹੋ। ਬੀਜੇਪੀ ਦੇ ਕਿਹੜੇ ਮੰਤਰੀ ਦਾ ਆਇਆ, ਕਾਂਗਰਸ ਦੇ ਕਿਹੜੇ ਮੰਤਰੀ ਦਾ ਆਇਆ, ਅਕਾਲੀ ਦਲ ਦੇ ਕਿਹੜੇ ਬੰਦੇ ਦਾ ਆਇਆ, ਕਿਸੇ ਦਾ ਦੱਸੋ।
ਬੀਜੇਪੀ ਜਿੱਥੇ ਬੀਜੇਪੀ ਜਿਹੜਾ ਬੀਜੇਪੀ ਬੀਜੇਪੀ ਦਾ ਮੈਂ ਪ੍ਰਵਕਤਾ ਨਹੀਂ ਹਾਂ।
ਹੂੰ ਨਹੀਂ ਨਹੀਂ, ਤੁਸੀਂ ਇੱਕ ਪਾਰਟੀ ਨੂੰ ਟਾਰਗੇਟ, ਤੁਸੀਂ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਰ ਰਹੇ ਹੋ।
ਆ ਜਿਹੜੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ, ਇੱਕ ਮਿੰਟ, ਊਧਵ ਬਾਲਾ ਸਾਹਿਬ ਠਾਕਰੇ, ਸ਼ਿਵ ਸੈਨਾ ਤੋੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਬੀਜੇਪੀ ਦਾ ਹੈ, ਸਾਡੀ ਪਾਰਟੀ ਦਾ ਨੁਕਸਾਨ ਕਰਨ ਤੇ।
ਹੂੰ ਠੀਕ ਹੈ, ਠੀਕ ਹੈ,
ਮੈਂ ਬੀਜੇਪੀ ਦਾ ਵਕਤਾ ਨਹੀਂ ਹੈਗਾ, ਮੈਂ ਆਪਣੀ ਪਾਰਟੀ ਦਾ।
ਨਹੀਂ,
ਮੈਂ ਇਹ ਗੱਲ ਕਹਿ ਰਿਹਾ, ਜੇ ਬੀਜੇਪੀ ਦੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ, ਉਹ ਵੀ ਨਿੰਦਣਯੋਗ ਹੈ, ਉਹ ਵੀ ਫੇਲੀਅਰ ਹੈ।
ਹੂੰ
ਮੈਂ ਗੱਲ ਇਹ ਕਹਿ ਰਿਹਾ, ਜੇ ਉੱਥੇ ਕੋਈ ਹਿੰਦੂ ਸਮਾਜ ਦੇ ਲੋਕ ਬੈਠੇ ਆ, ਉਹ ਮੈਂ ਨਹੀਂ ਗਿਣਦਾ ਉਹ ਬੀਜੇਪੀ ਦੇ ਆ, ਉਹ ਕਿਹਦੇ ਆ, ਉਹ ਹਿੰਦੂ ਸੰਗਠਨ ਬੈਠੇ।
ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਅਜੇ ਦਸਹਿਰਾ ਨਿਕਲ ਕੇ ਹਟਿਆ, ਬੁਰਾਈ ਦੇ ਉੱਤੇ ਨੇਕੀ ਦੀ ਜਿੱਤ ਹੋਈ ਹੈ। ਭਗਵਾਨ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ ਔਰ ਉਹਨਾਂ ਦੇ ਨਾਅਰੇ ਦੇ ਵਿੱਚ ਕਿੰਨਾ ਪਿਆਰ, ਕਿੰਨਾ ਸਤਿਕਾਰ ਔਰ ਕਿੰਨੀ ਇਬਾਦਤ ਝਲਕਦੀ ਹੈ। ਪਰ ਇਸ ਨਾਅਰੇ ਦਾ ਖੌਫ ਬਣਾ ਦਿੱਤਾ, ਡਰ ਬਣਾ ਦਿੱਤਾ, ਇਹਨੂੰ ਟੂਲ ਬਣਾ ਕੇ ਵਰਤ ਰਹੇ। ਇਹ ਤਾਂ ਕੰਮ ਹੀ ਬੜਾ ਸੌਖਾ। ਹੁਣ ਤਾਂ ਪੰਜਾਬ ਦੇ ਵਿੱਚ ਇਹ ਇੱਕ ਨਵੀਂ ਲਹਿਰ ਚੱਲ ਪਏਗੀ, ਕਿਤੇ ਵੀ ਕਿਸੇ ਨੂੰ ਟਾਰਗੇਟ ਕਰਨਾ ਹੈ, ਕਿਸੇ ਟੋਪੀ ਵਾਲੇ ਨੂੰ ਖਾਸ ਕਰਕੇ ਕਰਨਾ ਹੈ, ਦਾੜ੍ਹੀ ਵਾਲੇ ਨੂੰ ਕਰਨਾ ਹੈ, ਇਹ ਤਾਂ ਸੌਖਾ ਹੋ ਗਿਆ ਕਿ ਇਹਨੇ ਜੀ ਜੈ ਸ਼੍ਰੀ ਰਾਮ ਮੈਂ ਕਿਹਾ ਜੀ ਮੈਨੂੰ ਪੈ ਗਏ, ਭਾਵੇਂ ਪੈਸੇ ਦੇ ਲੈਣ ਦੇ ਤੋਂ।
ਆਪਾਂ ਦੇਖੋ ਯਾਰ, ਹਿੰਦੂ ਹਿੰਦੂਆਂ ਨਾਲੋਂ ਵੱਧ ਸਾਡੀ ਸਿੱਖ ਕਮਿਊਨਿਟੀ ਸ਼੍ਰੀ ਰਾਮ ਜੀ ਨੂੰ ਮੰਨਦੀ ਹੈ।
ਠੀਕ ਹੈ, ਹੂੰ
ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੈਂ ਦਰਬਾਰ ਸਾਹਿਬ ਜਾਂਦਾ, ਸ਼ਹੀਦਾਂ ਦੇ ਜਾਂਦਾ, ਮੈਂ ਮੈਂ ਹਰ ਥਾਂ ਤੇ ਜਾਂਦਾ, ਮੈਂ ਸਰਹੰਦ ਮੱਥਾ ਟੇਕਣ ਜਾਂਦਾ ਜਾਂਦਾ ਆਪਾਂ ਹਿੰਦੂ ਸਿੱਖ ਇੱਕ ਨੌ ਮਾਸ ਦਾ ਰਿਸ਼ਤਾ ਹੈ, ਸਾਡੇ ਵਪਾਰਕ ਸਾਂਝ ਨੇ, ਸਾਡੀਆਂ ਪਰਿਵਾਰਕ ਸਾਂਝਾਂ।
ਬਿਲਕੁਲ ਜਾਂਦੇ ਜਾਈਦਾ, ਸਾਰੇ ਜਾਂਦੇ। ਮੈਂ ਤੁਹਾਨੂੰ ਮੈਂ ਤੁਹਾਨੂੰ ਮੇਰਾ ਸਵਾਲ ਹਨੀ ਜੀ,
ਪਰ ਇਹ ਜਿਹੜੇ ਨੇ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ? ਮੈਂ ਉਸ ਮਸਲੇ ਵੱਲ ਨਹੀਂ ਜਾਣਾ ਚਾਹੁੰਦਾ ਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਦੰਗਾ ਹੋਵੇ।
ਸਵਾਲ ਹਨੀ ਜੀ, ਹਨੀ ਜੀ ਇੱਥੇ ਆਓ ਨਾ, ਸਵਾਲ ਲਓ, ਸਵਾਲ ਤੇ ਲਓ।
ਪੰਜਾਬ ਦੇ ਵਿੱਚ ਮੇਰਾ ਅੱਜ ਬਿਆਨ ਨੋਟ ਕਰ ਲਓ, ਇਸ ਮਾਈਕ ਤੇ, ਇਸ ਤੁਹਾਡੇ ਚੈਨਲ ਤੇ ਬਿਆਨ ਦਿੱਤਾ, ਜੇ ਕੋਈ ਮੈਂ ਮਾੜਾ ਜਿਹਾ ਬੋਲਤਾ, ਮੇਰੇ ਖਿਲਾਫ ਘਰ ਬੈਠੇ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ 'ਚ ਸੁੱਟ ਦਿੱਤਾ ਜਾਏਗਾ।
ਹੂੰ
ਲੇਕਿਨ ਕੱਲ ਹਿੰਦੂਆਂ ਨੂੰ ਹਿੰਦੂ ਨੂੰ ਕੁੱਟ ਕੁੱਟ ਕੇ ਜਲੀਲ ਕੀਤਾ, ਅੱਜ ਤੱਕ ਉਹਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੋਈ, ਉਦੋਂ ਕਿਸੇ ਨੇ ਥਾਣੇ ਤੱਕ ਚੁੱਕ ਕੇ ਨਹੀਂ ਲਿਆਂਦਾ। ਕਿ ਅਸੀਂ ਕਮਜ਼ੋਰ ਆ Punjab 'ਚ, ਸਾਡੀ ਸਾਡੀ ਜਿਹੜੀ ਕਮਿਊਨਿਟੀ ਉਹ ਘੱਟ ਹੈ ਅਤੇ ਅਸੀਂ ਘੱਟ ਗਿਣਤੀ ਜਾਂ ਤਾਂ ਕਰਕੇ ਸਾਨੂੰ।
ਹਨੀ ਜੀ, ਹਨੀ ਜੀ, ਮੇਰਾ ਸਵਾਲ, ਮੇਰਾ ਮੇਰਾ ਸਵਾਲ। ਅੱਛਾ, ਭਗਵਾਨ ਸ਼੍ਰੀ ਰਾਮ ਦੇ ਨਾਲ ਕਿੰਨੀ ਮੁਹੱਬਤ ਹੈ?
ਬਹੁਤ ਜ਼ਿਆਦਾ ਤੁਹਾਡੇ ਮਰਿਆਦਾ ਪੁਰਸ਼ੋਤਮ ਆਪਣੀ ਜਾਨ ਦੇ ਸਕਦੇ।
ਕੀ ਕਰ ਸਕਦੇ ਭਗਵਾਨ ਸ਼੍ਰੀ ਰਾਮ ਲਈ? ਭਗਵਾਨ ਸ਼੍ਰੀ ਰਾਮ ਦਾ ਤੁਹਾਨੂੰ ਵਾਸਤਾ, ਸੱਚ ਬੋਲ ਕੇ ਦੱਸਿਓ ਔਰ ਸੱਚ ਦੇ ਉੱਤੇ ਗੱਲ ਕਰਿਓ। ਹੁਣ ਦੋ ਮਿੰਟ ਵਾਸਤੇ ਗੱਲ ਨੂੰ ਜਰਾ ਧਿਆਨ ਨਾਲ ਸੁਣਿਓ। ਭਗਵਾਨ ਸ਼੍ਰੀ ਰਾਮ ਦੇ ਇਸ ਪਵਿੱਤਰ ਨਾਮ ਨੂੰ, ਮਰਿਆਦਾ ਪੁਰਸ਼ੋਤਮ ਦੇ ਇਸ ਪਵਿੱਤਰ ਨਾਮ ਨੂੰ ਅਸੀਂ ਟੂਲ ਦੇ ਤੌਰ ਤੇ ਕਿਉਂ ਬਣਾ ਰਹੇ, ਇੱਕ ਇਸ ਤਰੀਕੇ ਨਾਲ ਕਿਉਂ ਵਰਤ ਰਹੇ ਹਾਂ ਕਿ ਆਪਾਂ ਇੱਕ ਵਿਸ਼ੇਸ਼ ਸਮੁਦਾਇ ਨੂੰ ਟਾਰਗੇਟ ਕਰਕੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਨੈਰੇਟਿਵ ਸੈੱਟ ਕਰਨਾ ਹੈ ਕਿ ਹੁਣ ਦੋ ਹਜ਼ਾਰ ਸਤਾਈ 'ਚ ਵੋਟ ਬੈਂਕ ਜਿਹੜਾ ਕਿੱਧਰ ਦਾ ਕਿੱਧਰ ਕਰਨਾ ਹੈ? ਇਹ ਨੈਰੇਟਿਵ ਸੈੱਟ ਕਿਉਂ ਕਰ ਰਹੇ?
ਮੈਂ ਤੁਹਾਨੂੰ ਪਹਿਲਾਂ ਮੈਂ ਮੈਂ ਰਸ਼ਪਾਲ ਜੀ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਮੈਂ ਮੈਂ ਬੀਜੇਪੀ ਦਾ ਵਕਤਾ ਨਹੀਂ ਹਾਂ, ਮੈਂ ਬੀਜੇਪੀ ਦਾ ਵਕਤਾ ਨਹੀਂ ਹੈ, ਮੈਂ ਮੈਂ ਆਮ ਆਦਮੀ ਪਾਰਟੀ ਦਾ ਵਕਤਾ ਨਹੀਂ ਹਾਂ, ਮੈਂ ਕਾਂਗਰਸ ਦਾ ਨਹੀਂ ਹਾਂ।
ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਭਗਵਾਨ ਸ਼੍ਰੀ ਰਾਮ ਨੂੰ ਟੂਲ ਕਿਉਂ ਬਣਾ ਰਹੀ ਹੈ ਸ਼ਿਵ ਸੈਨਾ? ਟੂਲ ਕਿਉਂ ਬਣਾ ਰਹੇ ਹੋ?
ਮੈਂ ਇਹ ਗੱਲ ਕਹਿ ਰਿਹਾ, ਦੋ ਹਜ਼ਾਰ ਸਤਾਈ ਦੀ ਗੱਲ ਨਹੀਂ ਕਰ ਰਿਹਾ। ਜੈ ਸ਼੍ਰੀ ਰਾਮ ਕਹਿਣਾ ਸਾਡਾ ਹੱਕ ਹੈ। ਮੈਂ ਹੁਣ ਵੀ ਕਹਿ ਰਿਹਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਿਲਕੁਲ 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 ਠੀਕ ਹੈ।
ਉਹ ਸਾਡੇ ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਜੀ ਨੇ। ਜਦੋਂ ਦਾ ਰਾਮ ਮੰਦਿਰ ਬਣਿਆ, ਲੋਕ ਉਦੋਂ ਦੇ ਖੁਸ਼ ਨੇ।
ਹੂੰ
ਪਹਿਲਾਂ ਵੀ ਅਸੀਂ ਜੈ ਸ਼੍ਰੀ ਰਾਮ ਕਰਦੇ ਹਾਂ, ਉਦੋਂ ਕਿਸੇ ਨੂੰ ਕੋਈ ਦਿੱਕਤ ਨਹੀਂ। ਜੇ ਲੰਘਦੇ ਆ, ਉਹਨਾਂ ਨੇ ਕਹਿਤਾ ਜੈ ਸ਼੍ਰੀ ਰਾਮ। ਹੁਣ ਮੰਨ ਲਓ ਆਪਣੇ ਨਿਹੰਗ ਸਿੰਘ ਜਾਂਦੇ ਆ, ਅਸੀਂ ਕਈ ਵੀ ਮਿਲਦੇ ਆ, ਲੰਘਦੇ ਆ, ਬੋਲੇ ਸੋ ਨਿਹਾਲ, ਇੱਧਰ ਕਹਿੰਦੇ ਸਤਿ ਸ਼੍ਰੀ ਅਕਾਲ। ਕੀ ਹੈ ਗੁਨਾਹ ਹੈ? ਜਦੋਂ ਅਸੀਂ ਕਈ ਵਾਰ ਰੈਲੀ ਕੱਢਦੇ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਾਂ ਦੁਸ਼ਹਿਰੇ ਤੇ ਸਾਡੇ ਕਿੰਨੇ ਸਿੱਖ ਸਿੱਖ ਚੀਫ ਗੈਸਟ ਰਾਮਲੀਲਾ ਤੇ, ਪਹਿਲਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਿਰ ਕਹਿੰਦੇ ਜੈ ਸ਼੍ਰੀ ਰਾਮ।
ਨਹੀਂ ਹੈ ਕੋਈ ਵੀ ਧਾਰਮਿਕ ਚਿੰਨ੍ਹ, ਧਾਰਮਿਕ ਨਾਰਾ ਕੋਈ ਵੀ। ਹੂੰ ਬਿਲਕੁਲ ਹੈ। ਹੂੰ ਬਿਲਕੁਲ ਠੀਕ ਜੀ।
ਕੀ ਦਿੱਕਤ ਹੈ ਜੀ? ਥੱਲੋਂ ਉੱਠ ਕੇ ਕੋਈ ਕਹੇਗਾ ਜੀ ਇਹ ਹਿੰਦੂਆਂ ਦੀ ਸਟੇਜ ਤੇ ਬੋਲੇ ਸੋ ਨਿਹਾਲ ਦਾ ਨਾਰਾ ਨਹੀਂ ਲਾਉਣਾ, ਇਹ ਕੀ ਦਿੱਕਤ ਹੈ?
ਪੰਜਾਬ ਨੂੰ ਅੱਗ ਲਾਉਣ ਦੀ ਤਿਆਰੀ ਹੈ।
Punjab ਦੇ ਵਿੱਚ ਅੱਗ ਲਾਉਣ ਦੀ ਤਿਆਰੀ ਹੈ ਜੀ, ਤਿਆਰੀ ਹੋਣ ਦੀ ਹੈ ਹਾਲੇ ਤੱਕ।
ਕੌਣ ਕਰ ਰਿਹਾ?
ਦੇਖੋ ਕੌਣ ਕਰ ਰਿਹਾ, ਕਿਹੜੀ ਸ਼ਿਵ ਸੈਨਾ?
ਸ਼ਿਵ ਸੈਨਾ ਕਰ ਰਹੀ ਹੈ।
ਲੈ, ਸ਼ਿਵ ਸੈਨਾ ਆਪਣੇ ਧਰਮ ਲਈ ਲੜ ਰਹੀ ਹੈ। ਸ਼ਿਵ ਸੈਨਾ ਸ਼ਿਵ ਸੈਨਾ ਨੇ ਅੱਗ ਕਿੱਥੇ ਲਾਈ ਹੈ?
ਹੂੰ
ਹਮੇਸ਼ਾ ਟਾਰਗੇਟ ਟੂ ਸ਼ਿਵ ਸੈਨਾ।
ਹੂੰ
ਸ਼ਿਵ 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 ਸੈਨਾ ਨੂੰ ਪ੍ਰੈਸ ਵੀ ਟਾਰਗੇਟ ਕਰਦੀ ਹੈ, ਸ਼ਿਵ ਸੈਨਾ ਨੂੰ ਪੁਲਿਸ ਵੀ ਟਾਰਗੇਟ ਕਰਦੀ ਹੈ, ਸ਼ਿਵ ਸ਼ਿਵ ਸੈਨਾ ਨੂੰ ਸਿੱਖ ਜਥਾ
ਹੂੰ ਹੂੰ ਜਿਨ੍ਹਾਂ ਦੇ ਖਿਲਾਫ ਤੁਸੀਂ ਲੜ ਰਹੇ ਹੋ, ਇਤਿਹਾਸ ਨੂੰ ਜਰਾ ਪੜ੍ਹ ਕੇ ਦੇਖੋ, ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਤੇ ਜਿੰਨੀਆਂ ਪਾਕਿਸਤਾਨ ਦੇ ਨਾਲ ਜੰਗਾਂ ਹੋਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਯੋਗਦਾਨ ਕਿੰਨਾ ਦੇਖੋ ਸਹੀ,
ਕਿਹਨਾਂ ਦਾ ਜੀ?
ਜਿਨ੍ਹਾਂ ਦੇ ਨਾਲ ਤੁਸੀਂ ਲੜ ਰਹੇ ਹੋ।
ਕੀ ਮੁਸਲਮ ਸਮੁਦਾਇ ਨਾਲ ਕੀ ਕੀ ਮਤਲਬ ਅਸੀਂ ਇਹ ਸੋਚੀਏ ਕਿ ਜਿੰਨਾ ਕੀ ਯੋਗਦਾਨ ਹੈ, ਕੀ ਨਹੀਂ ਯੋਗਦਾਨ।
ਹਾਂਜੀ, ਆ ਬਹਿ ਕੇ ਮਸਲਾ ਹੱਲ ਨਹੀਂ ਸੀ ਹੋ ਸਕਦਾ?
ਮੈਂ ਮੇਰੀ ਮੇਰੀ ਗੱਲ ਸੁਣੋ, ਬਹਿ ਕੇ ਬਹਿ ਕੇ ਮਸਲਾ ਹੱਲ ਕਰਦੇ।
ਬਹਿ ਕੇ ਮਸਲਾ ਹੱਲ ਨਹੀਂ ਹੋ।
ਜੋ ਉਹਨੂੰ ਕਹਿੰਦੇ ਕਿ ਤੂੰ ਯਾਰ ਜੈ ਸ਼੍ਰੀ ਰਾਮ ਦੇ ਨਾਰਾ ਨਾ ਲੈ, ਸਾਡਾ ਪ੍ਰੋਟੈਸਟ ਚੱਲ ਰਿਹਾ, ਉਹਨੂੰ ਕੁੱਟਣ ਦੀ ਕੀ ਲੋੜ ਸੀ? ਉਹਨੂੰ ਮਾਰਨ ਦੀ ਕੀ ਲੋੜ ਸੀ?
ਹਾਂ ਨਹੀਂ, ਹਾਂਜੀ ਹਾਂਜੀ ਹਾਂਜੀ, ਤੁਸੀਂ ਤਾਂ ਇੱਕੋ ਗੱਲ ਹੀ ਕਰੀ ਜਾ ਰਹੇ ਹੋ। ਮੈਂ
ਕੱਪੜੇ ਪਾੜ ਕੇ ਉਹਨੂੰ ਜਲੀਲ ਕੀਤਾ ਇਹਨਾਂ ਨੇ ਇਸ ਗੱਲੋਂ ਕਿ ਜੈ ਸ਼੍ਰੀ ਰਾਮ ਕਿਉਂ ਕਿਹਾ।
ਕਿਹੜੀ ਗੱਲੋਂ? ਇਹ ਕਿੰਨੇ ਕੌਣ ਕਹਿ ਰਿਹਾ?
ਉਹ ਕਹਿ ਰਹੇ ਨੇ ਨਹੀਂ, ਉਹ ਪਹਿਲਾਂ ਦੇਖੋ ਜਦੋਂ ਕੁੱਟ, ਦੇਖੋ ਇੱਕ ਵੀਡੀਓ 'ਚ ਦੇਖਿਆ ਤੁਸੀਂ, ਉਹ ਕੁੱਟ ਕੇ ਨਾਲ ਡਾਂਸ ਆਪਣੇ ਆਪ 'ਚ ਪੂਰਾ ਹੱਸ ਰਹੇ ਨੇ, ਤਮਾਸ਼ਬੀਨੀ ਕਰ ਰਹੇ ਨੇ ਕੁੱਟ ਕੇ।
ਉਹ ਬੰਦਾ ਕਹਿ ਰਿਹਾ ਨਾ ਜਿਹਦੇ ਨਾਲ ਝਗੜਾ ਹੋਇਆ ਕੱਲ ਹੀ, ਉਹੀ ਕਹਿ ਰਿਹਾ ਨਾ ਕਿ ਹੂੰ ਹੂੰ ਇਦਾਂ ਯੂ ਇਦਾਂ ਯੂਪੀ ਚ ਹੁੰਦਾ, ਯੂਪੀ ਚ ਵੀ ਏਦਾਂ ਨਹੀਂ।
ਨਹੀਂ ਨਹੀਂ, ਯੂਪੀ ਨੂੰ ਤੁਸੀਂ ਦੇਖੋ, ਗੱਲ ਅਸੀਂ ਪੰਜਾਬ ਦੀ ਕਰੀਏ, ਇਹ ਫਿਰ ਯੂਪੀ 'ਚ ਵੀ ਹੁਣ ਹੀ ਹੋਣ ਲੱਗਾ।
ਦੇਖੋ ਦੇਖੋ, ਮੈਂ ਕਹਿ ਰਿਹਾ,
ਦਸ ਪਹਿਲਾਂ ਬੜਾ ਹਿੰਦੂਆਂ ਨੂੰ ਮਾਰਿਆ, ਚੁਣ ਚੁਣ ਕੇ ਹਿੰਦੂ ਮਾਰੇ ਦੇ ਨੇ ਯੂਪੀ 'ਚ।
ਤੁਸੀਂ ਹੁਣ ਪੰਜਾਬ 'ਚ ਕੀ ਚਾਹੁੰਦੇ ਹੋ? ਤੁਸੀਂ ਚਾਹੁੰਦੇ ਕੀ ਜਾਂ Punjab 'ਚ ਕੀ ਹੋਵੇ, ਕੀ ਕੀ ਹੋਵੇ?
ਕੀ Punjab ਦੇ ਵਿੱਚ ਫੜ ਕੇ ਅੰਦਰ ਦੇਣੇ ਚਾਹੀਦੇ ਤਾਂ ਕਿ ਤਾਂ ਕਿ ਨਹੀਂ ਨਹੀਂ ਨਹੀਂ, ਯੂਪੀ ਪਾਰਟੀ ਨਹੀਂ, Punjab ਦੇ ਵਿੱਚ ਸਿੱਧੇ ਤੌਰ ਤੇ ਜੇ ਇਹ ਹਿੰਦੂਆਂ ਨੂੰ ਕਮਜ਼ੋਰ ਸਮਝਦੇ ਆ, ਸਭ ਤੋਂ ਵੱਡੀ ਗਲਤੀ ਉਹਨਾਂ ਦੀ ਆ ਜਿਹੜੇ ਕਮਜ਼ੋਰ ਸਮਝਦੇ ਆ।
ਤੇ ਤੁਸੀਂ ਯੂਪੀ ਦਾ ਬਣਾਉਣਾ ਚਾਹੁੰਦੇ ਹੋ? ਯੂਪੀ ਯੂਪੀ ਪਾਰਟ ਟੂ ਕਰਨ ਲੱਗੇ ਜੇ? ਯੂਪੀ ਪਾਰਟ ਟੂ ਬਣਾਓਗੇ? ਹੂੰ ਹੂੰ ਠੀਕ ਹੈ।
ਠੀਕ ਆ, ਸਾਨੂੰ ਹਾਊਸ ਅਰੈਸਟ ਕਰ ਲਿਆ, ਸਾਡੇ ਸਾਥੀਆਂ ਨੂੰ ਹਾਊਸ ਅਰੈਸਟ ਕਰ ਲਿਆ, ਫਿਰ ਕੀ ਹੋ ਜਾਊਗਾ?
ਸਾਡੀ ਆਵਾਜ਼ ਨੂੰ ਤੁਸੀਂ ਦਬਾ ਸਕਦੇ ਹੋ? ਕੋਈ ਨਹੀਂ ਦਬਾ ਸਕਦਾ। ਲੋਕਤੰਤਰ, ਲੋਕਤੰਤਰ 'ਚ ਹਰ ਬੰਦੇ ਦੀ ਆਵਾਜ਼ ਚੁੱਕਣਾ ਹਰ ਬੰਦੇ ਦਾ ਹੱਕ ਹੈ ਅਸੀਂ ਅਸੀਂ ਤੁਸੀਂ ਮੇਰੇ ਵੱਲ ਦੇਖੋ, ਤੁਸੀਂ ਮੇਰੇ ਵੱਲ ਦੇਖੋ, ਤੁਸੀਂ ਅੱਜ ਤੱਕ ਦੱਸੋ ਕਿ ਹਨੀ ਮਹਾਜਨ ਨੇ ਕਦੀ ਵਿਵਾਦਿਤ ਬਿਆਨ ਦਿੱਤਾ?
ਜੀ। ਹਰ ਹਰ ਧਰਮ 'ਚ ਹਰ ਧਰਮ 'ਚ ਸ਼ਰਾਰਤੀ ਲੋਕ ਹੁੰਦੇ ਆ ਜਾਂ ਨਹੀਂ ਹੁੰਦੇ?
ਹਨੀ ਮਹਾਜਨ ਕਿਸੇ ਕਮਿਊਨਿਟੀ ਦੇ ਖਿਲਾਫ ਬਿਆਨ ਦਿੱਤਾ? ਹਨੀ ਮਹਾਜਨ ਦਾ ਹਿੰਦੂਆਂ ਨਾਲੋਂ ਵੱਧ ਸਿੱਖ ਫੈਮਲੀਆਂ ਦੇ ਨਾਲ ਪਿਆਰ ਆ, ਮੇਰੇ ਪਰਿਵਾਰਿਕ ਰਿਸ਼ਤੇ ਨੇ।
ਜੀ। ਠੀਕ ਹੈ, ਠੀਕ ਹੈ।
ਠੀਕ ਹੈ। ਦੂਸਰਾ, ਜੇ ਤੁਸੀਂ ਇੱਕ ਹਿੰਦੂ ਨੂੰ ਫੜ ਕੇ ਕੁੱਟੋਗੇ, ਉਹਦੇ ਛਿੱਤਰ ਮਾਰੋਗੇ, ਉਹਦੇ ਕੱਪੜੇ ਪਾੜੋਗੇ, ਫਿਰ ਤੁਸੀਂ ਉੱਥੇ ਉਹਨੂੰ ਟਿਚਕਰਾ ਕਰੋਗੇ, ਜਲੀਲ ਕਰੋਗੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਤੁਸੀਂ ਤੁਸੀਂ
ਚੀਕਾਂ ਕਢਾ ਦਿਆਂਗੇ ਇਹਨਾਂ ਦੀਆਂ ਚੀਕਾਂ।
ਤੁਸੀਂ ਨਾ ਕਹੋ, ਤੁਸੀਂ ਦੇ ਵਿੱਚ ਇਦਾਂ ਲੱਗਦਾ ਤੁਸੀਂ ਮੈਨੂੰ ਕਹਿ ਰਹੇ ਹੋ।
ਨਹੀਂ, ਕਿਹਨੂੰ ਕਹਿ ਰਹੇ?
ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਤੇ ਮੈਂ ਹੀ ਬੈਠਾ ਸਾਂ।
ਨਹੀਂ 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 ਤੁਸੀਂ ਨਹੀਂ ਕਹਿ ਰਹੇ, ਮੈਂ ਉਹਨਾਂ ਨੂੰ ਕਹਿ ਰਿਹਾ ਕਿ ਜਿਹੜੇ ਜਿਹੜੇ ਲੋਕ ਇਹ ਗਲਤੀ ਕਰ ਰਹੇ ਨੇ,
ਹੂੰ ਉਹਨਾਂ ਨੂੰ ਕਿੰਨਾ ਨੂੰ ਕਹੋ ਨਾ, ਮੁੱਲਾ ਕਹੋ, ਮੌਲਾਨਾ ਕਹੋ, ਮੁਸਲਿਮ ਕਹੋ, ਕਿਸੇ ਦਾ ਨਾਂ ਤਾਂ ਲਓ।
ਜਿਹੜੇ ਮੁਸਲਿਮ ਲੋਕਾਂ ਨੂੰ ਮੈਂ ਕਹਿ ਤੇ ਰਿਹਾ, ਜਿਨ੍ਹਾਂ ਜਲੰਧਰ 'ਚ ਕੱਲ ਕੰਮ ਕੀਤਾ, ਜਿਨ੍ਹਾਂ ਨੇ ਜਲੰਧਰ 'ਚ ਕੰਮ ਕੀਤਾ, ਹਿੰਦੂ ਨੂੰ ਮਾਰਿਆ, ਉਹਨੂੰ ਕੁੱਟਿਆ, ਉਹਨੂੰ ਜਲੀਲ ਕੀਤਾ, ਉਹ ਬੰਦੇ ਇਹ ਗਲਤੀ ਬਿਲਕੁਲ ਇਹ ਨਾ ਸਮਝਣ ਕਿ ਹਿੰਦੂ ਕਮਜ਼ੋਰ ਆ।
ਹਾਂ ਹਾਂ ਹੂੰ ਠੀਕ ਹੈ, ਠੀਕ ਹੈ
ਚੀਕਾਂ ਕਢਾ ਦਿਆਂਗੇ ਇਹਨਾਂ ਦੀਆਂ ਚੀਕਾਂ।
ਜੀ, ਬਿਲਕੁਲ। ਜਿਸ ਤਰੀਕੇ ਨਾਲ ਹਨੀ ਜੀ ਕਹਿ ਰਹੇ ਨੇ ਨਾ ਕਿ ਚੀਕਾਂ ਕਢਾ ਦਿਆਂਗੇ ਚੀਕਾਂ, ਤੇ ਸ਼ਾਇਦ ਉਹਨਾਂ ਨੇ ਵੀ ਇਹੀ ਕਿਹਾ ਹੋਵੇਗਾ ਕਿ ਹਿੰਦੂ ਸਮਾਜ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਯੂਪੀ ਨਹੀਂ ਪੰਜਾਬ ਹੈ, ਪੰਜਾਬ ਤੋਂ ਇੱਥੇ ਕੋਈ ਯੋਗੀ ਬਾਬਾ ਨਹੀਂ ਬੈਠੇ, ਇੱਥੇ ਕਾਨੂੰਨ ਦਾ ਰਾਜ ਹੈ, ਨਾ ਇੱਥੇ ਬਲਡੋਜ਼ਰ ਚੱਲਣਾ ਔਰ ਇੱਥੇ ਚੱਲਣਾ ਹੈ ਇਨਸਾਫ, ਕਿਉਂਕਿ ਭਗਵੰਤ ਮਾਨ ਔਰ ਉਹ ਬੈਠੇ ਨੇ।
ਯੂਪੀ 'ਚ ਵੀ ਯੂਪੀ 'ਚ ਵੀ ਯੂਪੀ 'ਚ ਵੀ ਕਾਨੂੰਨ ਦਾ ਰਾਜ ਹੈ, ਤੁਸੀਂ ਇਦਾਂ ਨਾ ਕਹੋ।
ਔਰ
ਉੱਧਰ ਤੁਸੀਂ ਉਹ ਗੱਲ ਕਿਉਂ ਨਹੀਂ ਕਰ ਰਹੇ ਜਿੱਦਣ ਬਲਡੋਜ਼ਰ ਬਾਬੇ ਤੋਂ ਪਹਿਲਾਂ ਸੀ? ਉਹ ਗੱਲ ਕਿਉਂ ਨਹੀਂ ਕਰ? ਰਾਮ ਭਗਤਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਅਤੀਕ ਅਹਿਮਦ
ਹੂੰ
ਬੱਚਿਆਂ ਨੂੰ, ਲੇਡੀਜ਼ ਨੂੰ ਨੰਗਾ ਕਰਕੇ ਹਿੰਦੂ ਸਮਾਜ ਦੀਆਂ ਲੇਡੀਜ਼ ਨੂੰ ਉੱਥੇ ਨਚਾਉਂਦਾ ਰਿਹਾ, ਉਹ ਕੌਣ ਸੀ?
ਅਯੋਧਿਆ
ਉਦੋਂ ਕਾਨੂੰਨ ਦਾ ਰਾਜ ਕਿੱਥੇ ਸੀ?
ਅਯੋਧਿਆ ਚੋਂ ਕਿਉਂ ਹਾਰਦੇ ਨੇ ਸ਼੍ਰੀ ਰਾਮ ਜੀ ਦੇ ਭਗਤ? ਫਿਰ ਸੀਟ ਕਿਉਂ ਹਾਰ ਗਏ ਬਈ ਭਗਵਾਨ ਸ਼੍ਰੀ ਰਾਮ ਦੀ?
ਦੇਖੋ, ਜਿਹੜਾ ਅਯੋਧਿਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੁਸੀਂ ਉੱਥੋਂ ਦੀ, ਨਹੀਂ ਨਹੀਂ ਨਹੀਂ, ਗੱਲ ਸੁਣੋ, ਤੁਸੀਂ ਸਵਾਲ ਕੀਤਾ, ਮੇਰਾ ਜਵਾਬ ਸੁਣੋ।
ਇਹ ਨਾ ਕਹੋ। ਹਾਂ।
ਉੱਥੋਂ ਦੀ ਇੱਕ ਵੋਟਰ ਲਿਸਟ ਕਢਾਓ, ਜਿਹੜਾ ਸ਼ਹਿਰ ਉੱਥੋਂ ਸਾਡੇ ਪ੍ਰਭੂ ਰਾਮ ਜੀ ਦੇ ਨਾਂ ਤੇ ਸਾਡੇ ਵੋਟਾਂ ਪਈਆਂ, ਜਿਹੜੀ ਪਿੰਡੇ ਵੋਟ ਸੀ ਉਹ ਸਾਰੀ ਮੁਸਲਿਮ ਵੋਟ ਸੀ।
ਹੂੰ ਹੂੰ ਠੀਕ ਹੈ।
ਠੀਕ ਹੈ।
ਹੂੰ
ਉਹਨਾਂ ਨੇ ਮੁਸਲਿਮ ਵੋਟਾਂ ਨੇ ਵੋਟਰਾਂ ਨੇ ਠੋਕ ਕੇ ਵੋਟਾਂ ਜਿਹੜੀਆਂ ਅਖਿਲੇਸ਼ ਯਾਦਵ ਦੀ ਪਾਰਟੀ ਨੂੰ ਪਾਈਆਂ।
ਠੀਕ ਹੈ।
ਠੀਕ ਹੈ।
ਹੂੰ
ਮੈਨੂੰ ਤੁਸੀਂ ਫੇਰ ਐਂਡ ਤੇ ਕਹਿ ਦੇਣਾ ਕਿ ਤੁਹਾਨੂੰ ਤੁਹਾਨੂੰ ਕੀ ਹੈ ਜੀ। ਮੈਂ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਮੈਂ ਬੀਜੇਪੀ ਦਾ ਵਕਤਾ ਨਹੀਂ ਹੈਗਾ। ਸਭ ਤੋਂ ਵੱਧ ਪੰਜਾਬ 'ਚ ਬੀਜੇਪੀ ਦੇ ਖਿਲਾਫ ਮੈਂ ਬੋਲਦਾ ਸ਼ਿਵ ਸੈਨਾ।
ਠੀਕ ਹੈ। ਹੁਣ ਹੁਣ ਜਲੰਧਰ ਦਾ ਮਾਮਲਾ, ਇਹਦੇ ਵਿੱਚ ਹੁਣ ਤੁਸੀਂ ਪੈਟਰੋਲ ਪਾਓਗੇ ਕਿ ਪਾਣੀ ਪਾਓਗੇ?
ਪਰ ਨਹੀਂ ਨਹੀਂ, ਸਾਨੂੰ ਤੇ ਇਹ ਗੱਲ ਆ ਕਿ ਜੇ ਸਾਡੀ ਸੁਣਵਾਈ ਨਾ ਹੋਈ ਤੇ ਫਿਰ ਕੁਛ ਵੀ ਪੈ ਸਕਦਾ।
ਹੂੰ
ਜੇ ਸਾਡੀ ਸੁਣਵਾਈ ਨਾ, ਜੇ ਫੜ ਕੇ ਸ਼ਾਮਾਂ ਤੱਕ ਅੰਦਰ ਨਾ ਦਿੱਤੇ ਤੇ ਪੂਰੇ ਪੰਜਾਬ ਦੇ ਵਿੱਚ ਸੜਕਾਂ ਜਾਮ ਕਰਾਂਗੇ।
ਤੇ ਜੇ ਤੁਸੀਂ
ਗੱਲ ਇੱਥੇ ਪ੍ਰਭੂ ਰਾਮ ਦੀ ਆ।
ਹੂੰ
ਅੱਜ ਇਹਨਾਂ ਨੇ ਕੀਤਾ, ਕੱਲ ਨੂੰ ਕੋਈ ਹੋਰ ਕਰੇਗਾ, ਕੱਲ ਕੱਲ ਨੂੰ ਪਠਾਨਕੋਟ 'ਚ ਕਰੇਗਾ ਕੋਈ, ਜਲੰਧਰ 'ਚ ਕੋਈ, ਲੁਧਿਆਣੇ 'ਚ ਕਰੇਗਾ ਕਿ ਪ੍ਰਭੂ ਰਾਮ ਦਾ ਜੈ ਸ਼੍ਰੀ ਰਾਮ ਕਹਿਣਾ ਕੀ ਗੱਲ ਮਨਾ ਗੁਨਾਹ ਹੈ?
ਤੁਸੀਂ ਸਾਰੇ ਬੈਠ ਕੇ, ਸਾਰੇ ਧਰਮ ਗੁਰੂ ਬੈਠ ਕੇ ਇਸ ਚੀਜ਼ ਦੇ ਨਾਲ ਆਪੋ ਆਪਣੇ ਜਿਹੜੀ ਆਵਾਮ ਹੈ, ਜਿਹੜੇ ਆਪੋ ਆਪਣੇ ਧਰਮ ਦੇ ਲੋਕ ਨੇ, ਉਹਨਾਂ ਨੂੰ ਬੈਠ ਕੇ ਗੱਲ ਕਿਉਂ ਨਹੀਂ ਸਮਝਾਉਂਦੇ ਕਿ ਵੇਖੋ, ਸਾਰੇ ਧਰਮਾਂ ਦਾ ਸਤਿਕਾਰ ਕਰੋ।
ਹੂੰ
ਅਸੀਂ ਕੋਈ ਆਈ ਲਵ ਮੁਹੰਮਦ ਕਹਿੰਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜੈ ਸ਼੍ਰੀ ਰਾਮ ਕੋਈ ਕਵੇ, ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਕੋਈ ਵਾਹਿਗੁਰੂ ਕਵੇ, ਕੋਈ ਅੱਲਾ ਅੱਲਾ ਕਰੇ, ਚਾਹੇ ਜੋ ਮਰਜ਼ੀ ਕਰੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਧਰਮ ਗੁਰੂ ਬਹਿ ਕੇ ਮਸਲਾ ਹੱਲ ਕਿਉਂ ਨਹੀਂ ਕਰਦੇ?
ਤੁਸੀਂ ਇਹ ਗੱਲ ਤੁਸੀਂ ਗੱਲ ਇਹ ਸਾਨੂੰ ਕਹਿ ਰਹੇ ਹੋ, ਜਿਸ ਟਾਈਮ ਤੇ ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਉਹਨਾਂ ਉਸ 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 ਮੁਸਲਿਮ ਸਮੁਦਾਇ ਦੇ ਲੋਕਾਂ ਨੂੰ ਅਕਲ ਮਾਸਾ ਨਹੀਂ ਸੀ ਹੈਗੀ ਜਿਹੜੇ ਉੱਥੇ ਹੀ।
ਮੈਂ ਨਹੀਂ ਸੁਣਿਆ, ਵੀਡੀਓ 'ਚ ਨਹੀਂ ਸੁਣਿਆ, ਵੀਡੀਓ 'ਚ ਨਹੀਂ ਸੁਣਿਆ।
ਮੈਂ ਸਾਰੇ ਮੁਸਲਿਮ ਨੂੰ ਨਹੀਂ ਕਹਿ ਰਿਹਾ, ਉਹ ਪਤਾ ਨਹੀਂ ਕਿਹੜੇ ਭੇਸ 'ਚ ਸੀ, ਕੌਣ ਸੀ, ਪਰ ਉਹਨਾਂ ਦੇ ਦਿਮਾਗ ਤੇ ਗੱਲ ਨਹੀਂ ਫੜਕੀ।
ਤੁਸੀਂ ਵੀਡੀਓ ਦੇਖੋ
ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਗੱਲ ਨਹੀਂ ਸੀ ਕਿ ਜੇ ਉਹਨੇ ਸ਼ਾਰੀ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਉਹ ਪੁਲਿਸ ਕੋਲ ਜਾਂਦੇ।
ਹਨੀ ਜੀ, ਪੁਲਿਸ ਵੈਰੀਫਿਕੇਸ਼ਨ, ਪੁਲਿਸ ਤੇ ਯਕੀਨ ਹੈ ਕਿ ਨਹੀਂ ਯਕੀਨ, ਉਹਦੀ ਤਫਤੀਸ਼ ਤੇ ਯਕੀਨ ਹੈ ਕਿ ਨਹੀਂ ਯਕੀਨ, ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਨਹੀਂ ਨਹੀਂ ਦੇਖੋ, ਪੰਜਾਬ ਸਰਕਾਰ ਪੂਰੇ ਜ਼ਿੰਮੇਵਾਰੀ ਨਾਲ ਪੰਜਾਬ 'ਚ ਕੰਮ ਕਰ ਰਹੀ ਹੈ। ਮੈਂ ਹੁਣ ਵੀ ਕਹਿਣਾ, ਮੈਂ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਨਹੀਂ ਕਹਿੰਦਾ, ਪੰਜਾਬ ਸਰਕਾਰ ਨਾ ਸਾਨੂੰ ਕਿਸੇ ਦਾ ਡਰ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ
ਪੰਜਾਬ ਸਰਕਾਰ ਪੂਰੀ ਤਨਦੇਹੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਪਰ ਪੰਜਾਬ ਸਰਕਾਰ ਨੂੰ ਕੱਲ ਕਿੰਨੀ ਦੇਰ ਹੋ ਗਈ ਉਸ ਬੰਦੇ ਨੂੰ ਕੁੱਟਿਆਂ ਦਿਆ, ਪੰਜਾਬ ਸਰਕਾਰ ਦਾ ਹਾਲੇ ਤੱਕ ਕਿਸੇ ਮੰਤਰੀ ਐਮਐਲਏ ਦਾ ਬਿਆਨ ਨਹੀਂ ਹੈ, ਕਿਉਂਕਿ ਰੂਲਿੰਗ ਪਾਰਟੀ 'ਚ ਬੈਠੇ।
ਹੂੰ ਜ਼ਿੰਮੇਵਾਰੀ ਨਾ ਦੇਣਗੇ ਨਾ ਉਹ, ਉਹਨਾਂ ਨੇ Punjab 'ਚ ਅੱਗ ਥੋੜੀ ਲਾਉਣੀ ਹੈ, ਉਹਨਾਂ Punjab ਦਾ ਮਾਹੌਲ ਖਰਾਬ ਥੋੜੀ ਕਰਨਾ, ਉਹਨਾਂ ਨੇ Punjab ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦੇ ਵਿੱਚ ਪਾੜਾ ਥੋੜੀ ਪਾਉਣਾ,
ਜ਼ਿੰਮੇਵਾਰੀ ਉਹ ਉਹਨਾਂ ਨੂੰ ਚਾਹੀਦਾ ਸੀ। ਤੁਸੀਂ ਇਹ ਕਿਉਂ ਨਹੀਂ ਸੋਚਦੇ, ਜਦੋਂ ਕੋਈ ਸ਼ਿਵ ਸੈਨਾ ਵਾਲਾ ਜਾਂ ਹਿੰਦੂ ਸਮਾਜ ਦਾ ਬੰਦਾ ਕੋਈ ਗੱਲ ਕਰਦਾ, ਨੂੰ ਫੜ ਕੇ ਦਸ ਮਿੰਟ ਚ ਅੰਦਰ ਦੇ ਦਿੰਦੇ, ਉਹ ਕਿਉਂ?
ਕਿਉਂਕਿ ਉਹ ਬੰਦਾ ਦੇਸ਼ ਤੋੜਨ ਦੀ ਗੱਲ ਕਰ ਰਿਹਾ ਹੁੰਦਾ, ਉਹ ਕੁਛ ਐਦਾਂ ਦਾ ਮਾਹੌਲ ਖਰਾਬ ਕਰਦਾ ਜਿਹੜਾ Punjab ਦਾ।
ਤੇ ਆਹ ਜਿਹੜੇ ਆਈ ਲਵ ਮੁਹੰਮਦ ਵਾਲੇ, ਇਹ ਕੀ ਕਰਨ ਦੇ ਆ?
ਆਈ ਲਵ ਰਾਮ ਕਹਿੰਦੇ ਆ ਤੇ ਕੋਈ ਗਲਤ ਹੈ, ਆਈ ਲਵ ਵਾਹਿਗੁਰੂ ਕਹਿੰਦੇ ਆ ਤੇ ਕੋਈ ਗਲਤ ਹੈ, ਆਈ ਲਵ ਯਿਸੂ ਕਹਿੰਦੇ ਆ ਤੇ ਕੋਈ ਗਲਤ ਹੈ, ਤੇ ਜੋ ਆਈ ਆਈ ਲਵ ਮੁਹੰਮਦ ਕਹਿੰਦੇ ਤੇ ਇਹਨਾਂ ਤੁਹਾਨੂੰ ਕੀ ਇਤਰਾਜ਼ ਹੈ?
ਨਹੀਂ ਗਲਤ, ਨਹੀਂ ਗਲਤ। ਤੇ ਜੇ ਕਿਸੇ ਨੇ ਜੈ ਸ਼੍ਰੀ ਰਾਮ ਕਹਤਾ, ਇਹਨਾਂ ਨੂੰ ਕੀ ਪ੍ਰੋਬਲਮ? ਨੂੰ ਕੁੱਟਿਆ ਕਿਉਂ ਇਹਨਾਂ ਨੇ?
ਇਹ ਤੁਸੀਂ ਕਹਿ ਰਹੇ ਹੋ, ਤੁਹਾਨੂੰ ਤੇ ਬਹਾਨਾ ਚਾਹੀਦਾ।
ਓਏ ਅਸੀਂ ਨਹੀਂ ਕਹਿ ਰਹੇ ਯਾਰ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ, ਤੁਸੀਂ ਹਰ ਗੱਲ 'ਚ ਭਗਵਾਨ ਸ਼੍ਰੀ ਰਾਮ ਨੂੰ ਕਿਉਂ ਵਾੜਦੇ ਜੀ?
ਉਹ ਸਾਰੇ ਸ਼ਹਿਰ ਦੇ ਵਿੱਚੋਂ ਲੰਘ ਕੇ ਆਪਣਾ ਪ੍ਰੋਟੈਸਟ ਕਰ ਰਹੇ ਸੀ, ਉਹ ਹਿੰਦੂ ਸਮਾਜ ਦੇ ਦੁਕਾਨਾਂ ਕੋਲ ਲੰਘ ਕੇ ਆਏ, ਉਦੋਂ ਤਾਂ ਕਿਸੇ ਨੂੰ ਪ੍ਰੋਬਲਮ ਨਹੀਂ ਪਈ, ਨਹੀਂ ਨਾ ਪਈ।
ਹੂੰ ਅੱਛਾ, ਹਾਂ, ਨਹੀਂ,
ਜੇ ਕਿਸੇ ਨੇ ਇੱਕ ਨੇ ਜੈ ਸ਼੍ਰੀ ਰਾਮ ਕਹਿਤਾ ਹੈ, ਜੇ ਦੰਗੇ ਹੀ ਹਿੰਦੂ ਸਮਾਜ ਨੇ ਕਰਾਉਣਾ ਸੀ, ਫਿਰ ਦੁਕਾਨਾਂ ਦੇ ਅੱਗੇ ਵੱਟੇ ਰੋੜੇ ਵੀ ਹੁੰਦੇ ਹੀ ਆ, ਠੀਕ ਹੈ ਨਾ?
ਹੂੰ ਹੂੰ ਠੀਕ ਹੈ, ਸਮਝਦਾਰ।
ਇਸ ਕਰਕੇ ਸਾਡਾ ਸਮਾਜ ਨਰਮ ਦਿਲ ਹੈ, ਸਾਡਾ ਸਮਾਜ ਨਰਮ ਦਿਲ ਹੈ, ਉਹ ਵਪਾਰੀ ਲੋਕ ਨੇ।
ਦੇਖੋ, ਕਿਤੇ ਨਾ ਕਿਤੇ ਤੁਸੀਂ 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 ਹਾਂ, ਆਹ ਦੇਖੋ ਨਰਮ ਦਿਲ, ਆਹ ਦੇਖੋ ਨਰਮ ਦਿਲ,
ਸਾਡਾ ਸਮਾਜ ਨਰਮ ਦਿਲ ਹੈ, ਵਪਾਰੀ ਲੋਕ ਨੇ, ਉਹ ਚਾਹੁੰਦੇ ਨੇ ਕਿ Punjab 'ਚ ਕਿਸੇ ਤਰ੍ਹਾਂ ਦਾ ਦੇਸ਼ ਦੇ ਵਿੱਚ ਦੰਗਾ ਨਾ ਹੋਵੇ।
ਆ ਵੇਖੋ। ਬਿਲਕੁਲ ਬਿਲਕੁਲ ਹਨੀ ਜੀ, ਇਹ ਤੁਸੀਂ ਆਪੇ ਹੀ ਆਪਣੀ ਗੱਲ ਕਹਿ ਕੇ ਇੱਕ ਕਲੀਅਰ ਕਰ ਦਿੱਤੇ ਆ। ਤੁਸੀਂ ਨਰਮ ਦਿਲ ਇਨਸਾਨ ਦੇਖਿਆ ਜੀ ਕਿੰਨਾ ਨਰਮ ਦਿਲ ਹੈ, ਔਰ ਇਹ ਨਰਮ ਦਿਲ ਇਨਸਾਨ ਜਿਹੜਾ ਇਹਨੇ ਸਰਕਾਰ ਨੂੰ ਵੀ ਕਹਿ ਦਿੱਤਾ ਕਿ ਅੱਜ ਸ਼ਾਮ ਤੱਕ ਜੇਕਰ ਅਰੈਸਟ ਨਾ ਪਈ ਤਾਂ ਕੀ ਕਰ ਸਕਦੇ ਨੇ। ਇਹ ਕਹਿੰਦੇ ਨੇ ਕੁਝ ਵੀ ਹੋ ਸਕਦਾ, ਇੰਨੇ ਨਰਮ ਦਿਲ ਨੇ। ਔਰ ਇਹ ਤੋਂ ਇਲਾਵਾ ਗੱਲ ਜਿਹੜੀ ਹੈ ਬੜੀ ਸਪਸ਼ਟ ਹੈ, ਇਹਨਾਂ ਨੇ ਕਹਿ ਦਿੱਤਾ ਕਿ ਇੰਨੀਆਂ ਉੱਥੇ ਹਿੰਦੂਆਂ ਦੀਆਂ ਦੁਕਾਨਾਂ ਸੀ, ਉਹਨਾਂ ਦੇ ਬਾਹਰ ਬੜਾ ਕੁਝ ਪਿਆ ਹੁੰਦਾ, ਰੂੜੇ ਵੀ ਤੇ ਹੋਰ ਵੀ ਸਮਾਨ ਪਿਆ ਹੁੰਦਾ।
ਇਹਦਾ ਮਤਲਬ ਬੜਾ ਸਾਫ਼ ਤੇ ਸਪਸ਼ਟ ਹੈ ਕਿ ਜੇਕਰ ਭਗਵਾਨ ਸ਼੍ਰੀ ਰਾਮ ਦੇ ਨਾਂ ਦੇ ਨਾਲ ਉਹਨਾਂ ਲੋਕਾਂ ਨੇ ਕੋਈ ਹਿਮਾਕਤ ਕੀਤੀ ਹੁੰਦੀ, ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਂ ਦੀ ਕਿਸੇ ਤਰ੍ਹਾਂ ਕੋਈ ਉਹਨਾਂ ਬੇਅਦਬੀ ਕੀਤੀ ਹੁੰਦੀ, ਤਾਂ ਜਿੰਨਾ ਉੱਥੇ ਹਿੰਦੂ ਹੈ ਨਾ, ਉਹ ਸੁੱਤਾ ਨਾ ਰਹਿੰਦਾ, ਉਹ ਜਾਗਦਾ ਜ਼ਰੂਰ, ਉੱਠਦਾ ਜ਼ਰੂਰ, ਉਹਨਾਂ ਨੂੰ ਰੋਕਦਾ ਜ਼ਰੂਰ, ਟੋਕਦਾ ਜ਼ਰੂਰ। ਹੁਣ ਝਗੜੇ ਦੀ ਅਸਲੀ ਵਜ੍ਹਾ ਕੀ ਹੈ, ਪੁਲਿਸ ਦੀ ਤਾਂ ਤਫਤੀਸ਼ ਹੀ ਦੱਸੇਗੀ, ਪਰ ਫਿਲਹਾਲ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ, ਜਿਨ੍ਹਾਂ ਦਾ ਨਾਮ ਬਹੁਤ ਉੱਚਾ, ਬੜਾ ਸੁੱਚਾ ਹੈ, ਉਹਨਾਂ ਦਾ ਨਾਮ ਜਪਣ ਦੇ ਨਾਲ ਹੀ ਜਨਮਾਂ ਜਨਮਾਂ ਦੇ ਪਾਪ ਧੁਲ ਜਾਂਦੇ ਨੇ, ਕੋੜ੍ਹ ਕੱਟੇ ਜਾਂਦੇ ਨੇ ਔਰ ਅਗਲਾ ਜਨਮ ਵੀ ਸੁਧਰ ਜਾਂਦਾ। ਸੋ ਉਹਨਾਂ ਦਾ ਨਾਮ ਜਿਹੜਾ ਇੱਕ ਟੂਲ ਦੀ ਤਰ੍ਹਾਂ ਹੁਣ ਜਿੱਦਾਂ ਯੂਪੀ ਬਿਹਾਰ 'ਚ ਵਰਤਿਆ ਜਾਂਦਾ, ਵੈਸੇ ਪੰਜਾਬ ਦੇ ਵਿੱਚ ਕੱਲ੍ਹ ਤੋਂ ਦੇਖ ਰਹੇ ਹੋ ਕਿ ਜਲੰਧਰ ਦੇ ਵਿੱਚ ਇੱਕ ਸ਼ੁਰੂਆਤ ਹੋ ਚੁੱਕੀ ਹੈ। ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਲਈ ਇੱਕ ਨੈਰੇਟਿਵ ਸੈੱਟ ਕਰਨਾ ਸੀ, ਉਹਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਹੈ। ਹਨੀ ਮਹਾਜਨ ਬਹੁਤ ਠੰਡੇ ਨੇ, ਬਹੁਤ ਠੰਡੇ ਨੇ, ਬਹੁਤ ਠੰਡੇ ਨੇ, ਔਰ ਤੁਸੀਂ ਕਹਿ ਰਹੇ ਹੋ ਨਰਮ ਦਿਲ।
ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਕਿ ਨਰਮ ਦਿਲ, ਸਾਡਾ ਪ੍ਰੋਟੈਸਟ ਜਲੰਧਰ 'ਚ ਚੱਲ ਰਿਹਾ, ਬੜੇ ਆਰਾਮ ਨਾਲ ਚੱਲ ਰਿਹਾ।
ਹੂੰ ਹਾਂ,
ਤੁਸੀਂ ਇੱਕ ਗੱਲ ਇੱਥੇ ਕੀ ਕਲੀਅਰ ਕਰਨਾ ਚਾਹੁੰਦੇ ਹੋ ਕਿ ਜੈ ਸ਼੍ਰੀ ਰਾਮ ਦਾ ਨਾਰਾ ਪੰਜਾਬ 'ਚ ਨਹੀਂ ਲੱਗਣਾ ਚਾਹੀਦਾ?
ਜੇਕਰ ਉੱਥੇ ਬਾਕੀ ਹਿੰਦੂਆਂ ਦਾ ਤੁਸੀਂ ਗੱਲ ਕਰ ਰਹੇ ਹੋ ਕਿ ਬਾਕੀ ਹਿੰਦੂ ਸੀ, ਹਿੰਦੂਆਂ ਦੀਆਂ ਦੁਕਾਨਾਂ ਸੀ, ਕਿਹੜਾ ਹਿੰਦੂ ਆ ਜਿਹੜਾ ਭਗਵਾਨ ਸ਼੍ਰੀ ਰਾਮ ਜੀ ਦੀ ਅਪਮਾਨ ਜਰ ਸਕਦਾ? ਕੋਈ ਨਹੀਂ ਜਰ ਸਕਦਾ।
ਤੁਸੀਂ ਉਹਦੇ ਲਾਗੇ ਦੇਖਿਆ ਕਿ ਜਿੱਥੇ ਉਹਨੂੰ ਕੁੱਟ ਜਿੱਥੇ ਉਹਨੂੰ ਕੁੱਟਿਆ ਉਹ ਕਿਹੜੀ ਜਗ੍ਹਾ ਸੀ?
ਹੂੰ ਹੂੰ
ਲਾਗੇ ਪਾਰਕ ਸੀ। ਜਦੋਂ ਹਿੰਦੂਆਂ ਨੂੰ ਪਤਾ ਲੱਗਾ ਫਿਰ ਉਹ ਇਕੱਠੇ ਆ ਕੇ ਉਹਨਾਂ ਨੇ ਰੋਡ ਜਾਮ ਕੀਤਾ, ਸੜਕ ਤੇ ਬੈਠੇ ਆਪਣਾ ਵਿਰੋਧ ਕੀਤਾ।
ਹੂੰ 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 ਅੱਛਾ, ਤੁਸੀਂ ਕਦੀ ਤਫਤੀਸ਼ ਨਹੀਂ ਕਰੋਗੇ? ਕੋਈ ਬੰਦੇ ਨਾਲ ਝਗੜਾ ਹੋ ਗਿਆ, ਕੋਈ ਆਣ ਕੇ ਤੁਹਾਨੂੰ ਗੱਲ ਕਹੇਗਾ, ਨਾ ਨਾ ਮੈਨੂੰ ਦੱਸੋ, ਨਾ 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 ਨਹੀਂ ਨਹੀਂ
ਯਾਰ ਤਫਤੀਸ਼ ਤੁਸੀਂ ਗੱਲ ਨਹੀਂ ਸਮਝੇ। ਤੁਸੀਂ ਕਹਿੰਦੇ ਮੋਟਰਸਾਈਕਲ ਵੱਜਾ, ਐਕਟਿਵਾ ਵੱਜੀ, ਉਹ ਕਿੱਦਾਂ ਮੋਟਰਸਾਈਕਲ ਐਕਟਿਵਾ ਵੱਜ ਗਈ?
ਮੈਂ ਨਹੀਂ ਕਹਿ ਰਿਹਾ, ਮੈਂ ਮੈਂ ਆਈਡੀਆ ਲੈ ਰਿਹਾ, ਮੈਂ ਮੈਂ ਕਹਿ ਨਹੀਂ ਰਿਹਾ, ਮੈਂ ਇੱਕ ਅੰਦਾਜ਼ਾ ਦੱਸ ਰਿਹਾ ਤੁਹਾਨੂੰ ਕਿ ਹੋ ਸਕਦਾ, ਹੋ ਸਕਦਾ ਇਦਾਂ।
ਪੰਜਾਬ ਦੇ ਵਿੱਚ ਅੱਗ ਲਾਉਣ ਦੀ ਸਾਜ਼ਿਸ਼, ਪੰਜਾਬ ਦੇ ਵਿੱਚ ਦੰਗੇ ਕਰਾਉਣ ਦੀ ਸਾਜ਼ਿਸ਼ ਇਹ ਕਿਹਦੀ ਹੋ ਸਕਦੀ ਹੈ ਇਹ ਸਾਨੂੰ ਨਹੀਂ ਪਤਾ। ਅਸੀਂ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ, ਮਾਮੂਲੀ ਝਗੜਾ ਨਹੀਂ ਹੈ।
ਇੱਕ ਮਾਮੂਲੀ ਝਗੜੇ ਨੂੰ ਐਡਾ ਵੱਡਾ ਬਣਾ ਦੇਣਾ, ਇਹ ਸਾਜ਼ਿਸ਼ ਕਿਹਦੀ ਹੈ?
ਜੇ ਤੁਸੀਂ ਜੈ ਸ਼੍ਰੀ ਰਾਮ ਪੰਜਾਬ ਦੇ ਵਿੱਚ ਬੈਨ ਕਰਾਉਣਾ ਚਾਹੁੰਦੇ ਜੇ ਤੇ ਬੈਨ ਕਰਾਉਣ ਦੀ ਗੱਲ ਹੈ ਕਿ ਜੈ ਸ਼੍ਰੀ ਰਾਮ ਨੇ ਕਿਹਾ ਤੁਹਾਨੂੰ ਫੜ ਕੇ ਕੁੱਟ ਕੱਢਿਆ।
ਸਵਾਲ ਹੀ ਪੈਦਾ ਨਹੀਂ ਹੁੰਦਾ ਭਗਵਾਨ ਸ਼੍ਰੀ ਰਾਮ।
ਹੁਣ ਦੇਖੋ, ਤੁਹਾਡੀ ਮੇਰੀ ਕੋਈ ਨਿੱਜੀ ਰੰਜਿਸ਼ ਹੋਏਗੀ ਕਿਤੇ ਨਾ ਕਿਤੇ, ਕੋਈ ਪੰਜ ਸੱਤ ਸਾਲ ਦਸ ਸਾਲ ਪੁਰਾਣੀ, ਉਹ ਸਾਹਮਣੇ ਤੇ ਆਈ ਜਾਂਦੀ ਹੈ ਨਾ।
ਹੂੰ ਠੀਕ ਹੈ ਜੀ ਜੀ ਜੀ।
ਹੁਣ ਉਸ ਲੜਕੇ ਜਿਹਨੂੰ ਕੁੱਟਿਆ, ਜੇ ਉਹਦੀ ਕਿਸੇ ਮੁਸਲਿਮ ਸਮਾਜ ਦੇ ਇੱਕ ਦੋ ਚਾਰ ਬੰਦਿਆਂ ਨਾਲ ਪਹਿਲਾਂ ਵੀ ਕੋਈ ਐਫ ਆਈ ਆਰ ਦਰਜ ਹੋਈ ਹੋਏ ਜਾਂ ਕੋਈ ਦੁਕਾਨਦਾਰੀ ਨਾਲ ਝਗੜਾ, ਸਾਹਮਣੇ ਤੇ ਆ ਹੀ ਜਾਏਗੀ ਨਾ ਕਿ ਇਹਦੀ ਪਰਸਨਲ ਰੰਜਿਸ਼ ਹੈ ਤੇ ਇਹਨੂੰ ਮੁੱਦਾ ਬਣਾਇਆ, ਤਾਂ ਕਲੀਅਰ ਹੋ ਹੀ ਜਾਣਾ।
ਹੂੰ ਹਾਂ, ਠੀਕ ਹੈ, ਹਾਂਜੀ, ਠੀਕ ਹੈ।
ਲੇਕਿਨ ਹਾਲੇ ਤੱਕ ਕੋਈ ਪਰਸਨਲ ਰੰਜਿਸ਼ ਕਲੀਅਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਇਹ ਇੱਕ ਪੰਜਾਬ ਦੇ ਵਿੱਚ ਕੀ, ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੋ ਚਾਰ ਲੋਕ ਸਾਡੇ 'ਚ ਵੀ ਹੈਗੇ, ਦੋ ਚਾਰ ਸਿੱਖ ਕੌਮ 'ਚ ਵੀ ਹੈਗੇ, ਦੋ ਚਾਰ ਈਸਾਈ 'ਚ ਵੀ ਹੈਗੇ, ਦੋ ਚਾਰ ਮੁਸਲਮਾਨਾਂ 'ਚ ਵੀ ਹੈਗੇ, ਜਿਹੜੇ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਨੇ।
ਸਾਰੇ ਧਰਮਾਂ 'ਚ ਹੁੰਦੇ ਆ, ਸਾਰੇ ਧਰਮਾਂ ਦੇ ਵਿੱਚ ਜਪੀ ਤਪੀ ਵੀ ਹੁੰਦੇ ਨੇ, ਸ਼ਰਾਰਤੀ ਵੀ ਹੁੰਦੇ।
ਪਰ ਇਹ ਅੱਗ ਆਪਾਂ ਲੱਗਣ ਨਹੀਂ ਦੇਣੀ। ਜੇ ਕੋਈ ਸਾਡੇ ਹਿੰਦੂ ਸਮਾਜ ਨੂੰ ਟਾਰਗੇਟ ਕਰੇਗਾ ਉਹਨੂੰ ਅਸੀਂ ਬਖਸ਼ਾਂਗੇ ਨਹੀਂ, ਪੂਰਾ ਵਿਰੋਧ ਠੋਕ ਕੇ ਕਰਾਂਗੇ, ਭਾਵੇਂ ਸੜਕਾਂ ਤੇ ਆਈਏ, ਭਾਵੇਂ ਜਿੱਦਾਂ ਮਰਜ਼ੀ, ਸਾਡਾ ਵਿਰੋਧ ਪੂਰੇ ਤਰੀਕੇ ਨਾਲ ਹੋਏ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
honey Mahajan ਜੀ, ਜਿਹੜੇ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਪੰਜਾਬ ਯੂਥ ਪ੍ਰਧਾਨ ਨੇ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ, ਸੋ ਇਹਨਾਂ ਵੱਲੋਂ ਬੜਾ ਸਪਸ਼ਟ ਹੈ ਕਿ ਇੱਥੇ ਚਿੰਗਾਰੀ ਜਿਹੜੀ ਹੁਣ ਲੱਗ ਚੁੱਕੀ ਹੈ, ਇਹਨੂੰ ਭਾਂਬੜ ਬਣਾਉਣਾ ਹੈ ਕਿ ਇਹਨੂੰ ਸ਼ਾਂਤ ਕਰਨਾ ਹੈ, ਇਹ ਹੁਣ ਪ੍ਰਸ਼ਾਸਨ ਦੇ ਹੱਥ ਵੱਸ ਹੈ। ਇਹਨਾਂ ਨੇ ਬੋਲ ਜਿਹੜੀ ਹੈ ਉਹ ਮੌਜੂਦਾ ਸੱਤਾਧਿਰ ਪਾਰਟੀ ਦੇ ਪਾਲੇ ਪਾ ਦਿੱਤੀ ਹੈ ਤੇ ਨਾਲ ਹੀ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤੀ ਹੈ। ਇਹਨਾਂ ਨੂੰ ਸਵੇਰ ਤੋਂ ਹੀ ਹਾਊਸ ਅਰੈਸਟ ਕੀਤਾ ਹੋਇਆ ਹੈ ਕਿ ਕਿਸੇ ਤਰੀਕੇ ਜਲੰਧਰ ਨਾ ਜਾ ਸਕਣ ਤੇ ਜਾ ਕੇ ਮਾਹੌਲ ਦੇ ਵਿੱਚ ਕਿਸੇ ਤਰ੍ਹਾਂ ਦਾ ਤਣਾਅ ਪੈਦਾ ਨਾ ਹੋਵੇ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਦੇ ਨਾਅਰੇ ਦਾ ਜ਼ਿਕਰ ਹੋ ਰਿਹਾ, ਪਰ ਅਸੀਂ ਜਿਸ ਤਰੀਕੇ ਦੇ ਨਾਲ ਬਾਕੀ ਹੋਰ ਕਈ ਪ੍ਰਦੇਸ਼ਾਂ ਦੇ ਵਿੱਚ ਵੀ ਭਗਵਾਨ ਸ਼੍ਰੀ ਰਾਮ ਜੀ ਦੇ ਇਸ ਪਵਿੱਤਰ ਨਾਂ ਨੂੰ ਕਈ ਜਗ੍ਹਾ ਦੇ ਉੱਤੇ ਟੂਲ ਦੇ ਤੌਰ ਤੇ ਵਰਤਿਆ ਜਾਂਦਾ ਔਰ ਕਹਿ ਦਿੱਤਾ ਜਾਂਦਾ ਜੀ ਇਹ ਮੇਰੇ ਗਲ ਤਾਂ ਪਿਆ ਕਿਉਂਕਿ ਮੈਂ ਤੇ ਨਾਅਰਾ ਮਾਰਿਆ ਸੀ, ਮੈਂ ਤੇ ਇਸ ਤਰ੍ਹਾਂ ਕਹਿ ਜੀ ਨੇ ਇਹਨਾਂ ਭਗਵਾਨ ਸ਼੍ਰੀ ਰਾਮ ਦੀ ਬੇਅਦਬੀ ਕਰ ਦਿੱਤੀ। ਪਰ ਸੱਚਾਈ ਤੱਕ ਜਾਣਨਾ ਬਹੁਤ ਜ਼ਰੂਰੀ ਹੈ। ਪੁਲਿਸ ਤਫਤੀਸ਼ ਕਰੇਗੀ, ਸਾਨੂੰ ਸਾਰਿਆਂ ਨੂੰ ਪੁਲਿਸ ਤੇ ਭਰੋਸਾ ਹੋਣਾ ਚਾਹੀਦਾ, ਪ੍ਰਸ਼ਾਸਨ ਤੇ ਭਰੋਸਾ ਹੋਣਾ ਚਾਹੀਦਾ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹਨਾਂ ਨੇ ਕਰ ਦੇਣਾ। ਲੇਕਿਨ ਜੇਕਰ ਕਿਸੇ ਨੇ ਭਗਵਾਨ ਸ਼੍ਰੀ ਰਾਮ ਜੀ ਦਾ ਨਾਅਰਾ ਮਾਰਿਆ ਤੇ ਮਾਰਨ ਤੋਂ ਬਾਅਦ ਉਹਦਾ ਕਿਸੇ ਨੇ ਅਪਮਾਨ ਕੀਤਾ ਜਾਂ ਉਹਨੂੰ ਮਾਰ ਕੁਟਾਈ ਕੀਤੀ ਤਾਂ ਬਖਸ਼ਿਆ ਬਿਲਕੁਲ ਨਹੀਂ ਜਾਣਾ ਚਾਹੀਦਾ। ਕਾਨੂੰਨ ਦੇ ਹਿਸਾਬ ਨਾਲ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਇਸ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਭਗਵਾਨ ਸ਼੍ਰੀ ਰਾਮ ਜੀ ਦਾ ਨਾਮ ਲੈ ਕੇ ਅਗਰ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਦੀ ਕੋਸ਼ਿਸ਼ ਕਰੇਗਾ, ਸੱਚਾਈ ਸਾਹਮਣੇ ਆਵੇ, ਕਾਰਵਾਈ ਉਹਦੇ ਖਿਲਾਫ ਵੀ ਜ਼ਰੂਰ ਹੋਣੀ ਚਾਹੀਦੀ ਹੈ। ਪਰ ਜੇਕਰ ਕਿਸੇ ਹੋਰ ਸਮੁਦਾਇ ਨੇ ਦੋਨਾਂ ਸਮੁਦਾਇਆਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਲਈ ਇਸ ਤਰ੍ਹਾਂ ਦੀ ਕੋਈ ਸਾਜ਼ਿਸ਼ ਰਚੀ ਹੈ ਜਾਂ ਹਾਲਾਤ ਪੈਦਾ ਕਰ ਦਿੱਤੇ ਨੇ ਜਾਂ ਪੰਜਾਬ ਦੇ ਵਿੱਚ ਇੱਕ ਨਵਾਂ ਹੀ ਸੰਕਟ ਖੜ੍ਹਾ ਕਰ ਦਿੱਤਾ ਹੈ ਜਾਂ ਕੋਈ ਐਸੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨੈਰੇਟਿਵ ਕਹੀਏ ਕਿ ਸਤਾਈ ਦਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਹਰ ਬੁੱਧੀਜੀਵੀ ਨੂੰ ਸਮਝਦਾਰ ਹੋ, ਪੰਜਾਬੀਓ ਤੁਸੀਂ ਵੀ ਸਮਝਦਾਰ ਹੋ। ਅਸੀਂ ਉਮੀਦ ਕਰਦੇ ਹਾਂ ਕਿ ਇਨਸਾਫ ਪਸੰਦ ਲੋਕ ਕਾਨੂੰਨ ਤੇ ਭਰੋਸਾ ਕਰਦੇ ਨੇ, ਕਾਨੂੰਨ ਬਹੁਤ ਹੀ ਜਲਦ ਅਸਲੀ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਜ਼ਰੂਰ ਕਰੇਗਾ। ਔਰ ਉਸ ਤੋਂ ਬਾਅਦ ਉਮੀਦ ਕਰਦੇ ਹਾਂ ਕਿ ਭਗਵਾਨ ਸ਼੍ਰੀ ਰਾਮ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ, ਉਹਨਾਂ ਦੀ ਮਹਿਮਾ ਗੁਣਗਾਨ ਹਮੇਸ਼ਾ ਵਧੇ, ਇਹਨਾਂ ਦੇ ਨਾਮ ਦੀ ਮਹਿਮਾ ਹੋਵੇ, ਪਰ ਇਹਨਾਂ ਦੇ ਨਾਮ ਨੂੰ ਕੋਈ ਟੂਲ ਦੇ ਤੌਰ ਤੇ ਨਾ ਵਰਤੇ। ਇਹੀ ਉਮੀਦ ਕਰਦੇ ਹਿੰਦੂ ਜਥੇਬੰਦੀਆਂ ਤੋਂ, ਇਹੀ ਉਮੀਦ ਕਰਦੇ ਬੀਜੇਪੀ ਤੋਂ, ਇਹੀ ਉਮੀਦ ਕਰਦੇ ਹਨੀ ਜੀ ਤੁਹਾਡੇ ਤੋਂ ਵੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਅਕਸਰ ਦੀ ਆਵਾਜ਼ N R I today.